ਹੁਣ ਇੱਕ ਪਾਸੇ ਅਸੀਂ Sunanda ਦੀਆਂ ਪੋਸਟ ਦੇਖ ਰਹੇ ਹਾਂ, ਦੂਜੇ ਪਾਸੇ ਉਹਨਾਂ ਦੀਆਂ ਪ੍ਰੀਵੀਅਸ ਇੰਟਰਵਿਊਜ਼ ਕਲਿੱਪ ਸਾਹਮਣੇ ਆ ਰਹੀਆਂ ਨੇ।
ਕੋਈ ਇਨਸਾਨ ਕਿਸੇ ਨੂੰ ਕਵੇ ਕਿ ਮੈਂ ਸਿਰਫ ਜੀ ਉਹਨੂੰ ਘਰ ਰੱਖਿਆ ਸੀਗਾ, ਐਵੇਂ ਤੇ ਕੋਈ ਵੀ ਨਹੀਂ ਕਿਸੇ ਨੂੰ ਘਰ ਰੱਖਦਾ, ਠੀਕ ਹੈ। ਤੁਸੀਂ ਉਹਨਾਂ ਤੋਂ ਰੈਵਨਿਊ ਕਮਾਇਆ, ਤੁਸੀਂ ਪੈਸੇ ਕਮਾਏ, ਉਹਨੂੰ ਘਰ ਰੱਖਿਆ।
ਰੱਖਦਾ
ਮੈਂ ਕਹਿੰਦੀ ਉਹ ਧੰਨ ਆ ਕੁੜੀ ਜਿਹੜੇ ਇੰਨੇ ਸਾਲ ਉਹਨੇ ਸਹੀ ਹੈ ਗੱਲ ਸੁਣਨ 'ਚ ਗੱਲ ਆਈ ਹੈ ਕਿ ਉਹਨੂੰ ਵਿਆਹ ਦੀ ਕਮਿਟਮੈਂਟ ਕੀਤੀ ਸੀਗੀ ਜਾਂ ਵਟਐਵਰ it is.
ਸਹੀ। ਰਾਈਟ ਰਾਈਟ ਹਾਂ।
ਚਲੋ ਮੰਨਿਆ ਇਹਨਾਂ ਨੇ ਮੈਨੂੰ ਬਣਾਇਆ, ਮੈਂ ਇਹਨਾਂ ਦੀ ਇੱਜ਼ਤ ਕਰਦੀ ਹਾਂ, ਰਿਸਪੈਕਟ ਕਰਦੀ ਹਾਂ। ਐਂਡ ਆਫ ਦਾ ਡੇ ਜੇ ਮੈਨੂੰ ਆਪਣੇ ਫਾਦਰ ਦਾ ਇਲਾਜ ਕਰਨ ਵਾਸਤੇ ਵੀ ਗੱਡੀ ਵੇਚਣੀ ਪੈ ਰਹੀ ਹੈ ਤੇ ਫਿਰ ਕੀ ਫਾਇਦਾ? ਅੱਜ Sunanda sharma ਨੂੰ ਕੋਈ ਰਿਸ਼ਤਿਆਂ ਦੀ ਕਮੀ ਨਹੀਂ ਹੈਗੀ। ਮੈਨੂੰ ਉਹਨਾਂ ਦੀ ਸਟੇਟਮੈਂਟ ਬਿਲਕੁਲ ਨਹੀਂ ਚੰਗੀ ਲੱਗੀ ਜੋ ਪਿੰਕੀ ਜੀ ਨੇ ਦਿੱਤੀ ਹੈ ਡਿਊਰਿੰਗ ਅਰੈਸਟ ਕਿ ਅਸੀਂ ਰੋਟੀਆਂ ਪਾਈਆਂ ਨੇ।
ਹੂੰ ਹੂੰ ਯਾ
She is not a dog. ਕੁੜੀਆਂ ਵਾਸਤੇ ਇੱਜ਼ਤ ਵਾਲੇ ਸ਼ਬਦ ਯੂਜ਼ ਕਰੀਦੇ ਹੁੰਦੇ ਆ, ਠੀਕ ਹੈ।
ਹੂੰ
ਇਹ ਸਮਾਜ ਦੇ ਵਿੱਚ ਕੁੜੀਆਂ ਦੀ ਇੱਜ਼ਤ ਬਹੁਤ ਵੱਡੀ ਹੈ।
ਉਹਨਾਂ ਨੇ ਇਹ ਵੀ ਕਿਹਾ ਕਿ ਚੱਪਲਾਂ ਤੋਂ ਜਹਾਜ਼ਾਂ 'ਚ ਬਿਠਾਤਾ ਹੈ ਨਾ, ਬਟ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਜਾਣੂ ਸੀਗੇ ਨਾ ਇਸ ਚੀਜ਼ ਤੋਂ ਕਿ ਉਹਨਾਂ ਨੂੰ ਜ਼ਰੂਰਤ ਹੈ ਔਰ ਉਹਨਾਂ ਦੇ ਪਲੇਟਫਾਰਮ ਚਾਹੀਦਾ ਉਹਨਾਂ ਦੇ ਟੈਲੈਂਟ ਨੂੰ।
ਕੋਈ ਚੱਪਲਾਂ ਤੋਂ ਜਹਾਜ਼ਾਂ ਤੇ ਚੜ੍ਹਦਾ ਹੈ ਨਾ, ਆਪਣੇ ਸਿਰ ਤੇ ਚੜ੍ਹਦਾ ਆ।
ਹਾਂਜੀ।
ਆ ਚੱਕੋ ਜਾ ਕੇ, ਆ ਲਾਈਟਾਂ ਤੇ ਕਿੰਨੇ ਚੱਪਲਾਂ ਪਾ ਕੇ ਤੁਰੇ ਫਿਰਨ ਡੇ ਆ, ਉਹਨਾਂ ਨੂੰ ਚੱਕੋ ਤੇ ਜਹਾਜ਼ਾਂ 'ਚ ਬਿਠਾਓ, ਫਿਰ ਤੇ ਅਸੀਂ ਸੋਚਾਂਗੇ ਕਿ you are a social activist.
ਜੀ। ਬਿਲਕੁਲ ਬਿਲਕੁਲ। ਕੱਲ੍ਹ ਹੀ ਸੰਗਦਿਲ ਵੱਲੋਂ ਜਿਨ੍ਹਾਂ ਨੇ ਪਟਾਕੇ ਪਾਉਣ ਨੂੰ ਗੀਤ ਲਿਖਿਆ, ਉਹਨਾਂ ਨੇ ਵੀ Sunanda ਤੇ ਸਵਾਲ ਚੱਕੇ ਨੇ।
ਪਹਿਲੀ ਗੱਲ ਤੇ ਇੱਕ ਫੇਮਸ ਸਿੰਗਰ ਨੇ ਉਹਦਾ ਗਾਣਾ ਗਾ ਦਿੱਤਾ, ਉਹੀ ਉਹਦੇ ਲਈ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ।
ਬਹੁਤ ਰੌਲਾ ਪਿਆ ਸੀਗਾ ਕਿ Sunanda sharma ਦੇ ਸਾਰੇ ਗਾਣੇ ਡਿਲੀਟ ਕਰ ਦਿੱਤੇ ਗਏ ਹੈ, ਪੰਗਾ ਪੈ ਗਿਆ, ਪੰਗਾ ਪੈ ਗਿਆ, ਹੈ ਨਾ, ਉੱਥੋਂ ਲੈ ਕੇ।
ਮੈਨੂੰ ਐਂ ਲੱਗਾ ਕਿ ਇੱਕ ਚੁਲਬੁਲੀ ਜਿਹੀ ਕੁੜੀ ਕਿ ਉਹ ਕਿੱਥੋਂ ਉੱਠ ਕੇ ਕਿੱਥੇ ਪਹੁੰਚੀ ਹੈ।
ਹੂੰ ਜੀ।
ਉਹਦੇ ਗਾਣੇ ਬਹੁਤ ਵਧੀਆ ਹੁੰਦੇ ਨੇ। ਇਹ ਜ਼ਰੂਰ ਵੇਖ ਲੈਂਦੇ ਆ ਕਿ ਇਹ ਮੇਰਾ ਫਲਾਣਾ ਦੋਸਤ ਹੈ, ਇਹ ਨਹੀਂ ਵੇਂਹਦੇ ਵੀ ਕਿਸੇ ਦੀ ਕੁੜੀ ਨਾਲ ਧੱਕਾ ਹੋਇਆ।
ਹੂੰ ਬਿਲਕੁਲ।
ਮੈਨੂੰ ਲੱਗਦਾ ਕਿ Sidhu moosewala ਦਾ ਕੇਸ ਵੀ ਇਸ ਤਰੀਕੇ ਦੇ ਨਾਲ ਹੀ ਕੁਛ ਮੈਟਰ ਸੀਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਕਮਾਇਨੀ ਸ਼ਰਮਾ। ਫਿਲਹਾਲ ਪੰਜਾਬੀ ਇੰਡਸਟਰੀ ਦੀ ਜੇਕਰ ਗੱਲ ਕਰੀਏ ਤੇ ਜਿਹੜਾ ਸਭ ਤੋਂ ਵੱਧ ਇਸ ਟਾਈਮ ਮੁੱਦਾ ਭਖਿਆ ਹੋਇਆ ਹੈ ਉਹ ਹੈ Sunanda sharma case ਦਾ। ਅਸੀਂ ਸਾਰੇ ਜਾਣਦੇ ਹਾਂ ਕਿ Sunanda sharma ਦੀ ਸ਼ੁਰੂਆਤ ਜਿਹੜੀ ਹੈ ਉਹਨਾਂ ਦੀ ਮਿਹਨਤ ਦੇ ਨਾਲ ਨਾਲ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਐਫਰਟਸ ਲਗਾਏ ਨੇ ਉਹ ਨੇ pinky dhaliwal। ਬਿਲਕੁਲ ਦੋਨਾਂ ਦੀ ਪਰਿਵਾਰਕ ਸਾਂਝ ਸੀਗੀ, ਲੇਕਿਨ ਇੱਕਦਮ ਅਜਿਹਾ ਕੀ ਹੋ ਗਿਆ ਕਿ ਆਖਿਰ Sunanda sharma ਨੂੰ ਭਗਵੰਤ ਮਾਨ ਸਾਹਿਬ ਨੂੰ ਰਿਕੁਐਸਟ ਕਰਨੀ ਪਈ ਔਰ ਆਪਣੇ ਜਜ਼ਬਾਤ ਨੂੰ ਜਦੋਂ Sunanda sharma ਨੇ ਸਾਹਮਣੇ ਰੱਖਿਆ ਤੇ ਸਾਹਮਣੇ ਆਇਆ ਕਿ ਕਾਫੀ ਜ਼ਿਆਦਾ ਆਪਸ ਦੇ ਵਿੱਚ ਜਿਹੜੀ ਸਮੱਸਿਆ ਉਹ ਵੱਧ ਚੁੱਕੀ ਹੈ। ਸੋ ਉਸੇ ਦੇ ਲਈ ਅਸੀਂ ਆਏ ਹਾਂ ਉਹਨਾਂ ਦੇ ਕੋਲ ਜਿਨ੍ਹਾਂ ਨੇ ਸਭ ਤੋਂ ਪਹਿਲੇ ਪੋਸਟ ਪਾ ਕੇ ਆਪਣਾ ਸਾਥ Sunanda ਦੇ ਨਾਲ ਦਿਖਾਇਆ। ਨਾ ਕੇਵਲ Sunanda ਦੇ ਸਾਥ ਬਲਕਿ ਹਮੇਸ਼ਾ ਹੀ ਜਦੋਂ ਵੀ ਇਹੋ ਜਿਹੀ ਕੋਈ ਸਮੱਸਿਆ ਇੰਡਸਟਰੀ ਦੇ ਵਿੱਚ ਆਉਂਦੀ ਹੈ ਤੇ ਹਮੇਸ਼ਾ ਇਹਨਾਂ ਕਲਾਕਾਰਾਂ ਵੱਲੋਂ ਇੱਕ ਪੱਖ ਰੱਖਿਆ ਜਾਂਦਾ ਹੈ ਜੋ ਕਿ ਫੇਵਰ ਦੇ ਵਿੱਚ ਹੁੰਦਾ ਹੈ। ਮੈਂ ਗੱਲ ਕਰ ਰਹੀ ਹਾਂ ਬਹੁਤ ਹੀ ਕਮਾਲ ਦੀ ਕਲਾਕਾਰ ਐਂਡ ਵੈਰੀ ਬੋਲਡ ਇਨਸਾਨ Sonia Mann. ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਜੀ ਵਧੀਆ।
ਤੁਸੀਂ ਹਮੇਸ਼ਾ ਹੀ ਬੇਬਾਕ ਹੋ ਕੇ, ਨਿਡਰ ਹੋ ਕੇ ਹਮੇਸ਼ਾ ਆਪਣਾ ਪੱਖ ਪਹਿਲ ਕਰਕੇ ਰੱਖਦੇ ਹੋ। Sunanda sharma case ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲੇ ਪੋਸਟ ਪੜ੍ਹਦੇ ਸਾਰ ਬਤੌਰ ਕਲਾਕਾਰ ਤੁਹਾਡੇ ਜ਼ਿਹਨ 'ਚ ਕੀ ਆਇਆ?
ਵੇਖੋ ਜੀ, ਮੈਨੂੰ ਐਂ ਲੱਗਾ ਕਿ ਇੱਕ ਚੁਲਬੁਲੀ ਜਿਹੀ ਕੁੜੀ, ਹਾਸੇ ਖੇਡੇ ਵਾਲੀ, ਜਿਹਦੀਆਂ ਪੋਸਟ ਦੇਖਦੇ ਹਾਂ ਅਸੀਂ ਔਰ ਮਤਲਬ ਇੱਕ ਚੰਗਾ ਫੀਲ ਹੁੰਦਾ ਹੈ।
ਜੀ।
ਐਕਚੁਅਲੀ Sunanda sharma ਸਾਡੇ ਇਲਾਕੇ ਦੀ ਧੀ ਹੈ, ਫਤਿਹਗੜ੍ਹ ਚੂੜੀਆਂ ਵੱਲੋਂ ਦੀ ਹੈ, ਮੈਂ ਵੀ ਅੰਮ੍ਰਿਤਸਰ ਤੋਂ ਹਾਂ।
ਜੀ। ਹਾਂਜੀ।
ਤੇ ਮੈਨੂੰ ਹਮੇਸ਼ਾ ਪ੍ਰਾਊਡ ਫੀਲ ਹੁੰਦਾ ਉਹਦੇ 'ਤੇ ਕਿ ਉਹ ਕਿੱਥੋਂ ਉੱਠ ਕੇ ਕਿੱਥੇ ਪਹੁੰਚੀ ਹੈ। ਉਹਦੇ ਗਾਣੇ ਬਹੁਤ ਵਧੀਆ ਹੁੰਦੇ ਨੇ ਔਰ ਉਹਦਾ ਨੇਚਰ ਬਹੁਤ ਵਧੀਆ ਆ, ਇਨੋਸੈਂਸ ਹੈਗੀ ਹੈ ਉਹ, ਇਨੋਸੈਂਸ ਉਹਦੇ 'ਚ ਦਿਖਦੀ ਹੈ and she is actually a cute girl and I love her dressing style also, and ਮੈਨੂੰ ਹਮੇਸ਼ਾ ਤੋਂ ਇੱਕ ਪੋਜ਼ਿਟਿਵ ਵਾਈਬ ਆਉਂਦੀ ਰਹੀ ਹੈ ਉਹਦੇ ਤੋਂ, ਹੈ ਨਾ।
ਜੀ। ਜੀ। right. ਹੂੰ ਹੂੰ ਰਾਈਟ।
ਹਾਲਾਂਕਿ ਮੈਂ ਉਹਦੀ ਇੰਨੀ ਚੰਗੀ ਦੋਸਤ ਨਹੀਂ ਹੈਗੀ, ਬਟ ਮੈਂ ਹਮੇਸ਼ਾ ਹੀ ਜਿਹੜੇ ਲੋਕੀ ਟੈਲੈਂਟਡ ਹੁੰਦੇ ਨੇ, ਖੂਬਸੂਰਤ ਹੁੰਦੇ ਨੇ, ਉਹਨਾਂ ਦੀ ਮੈਂ ਹਮੇਸ਼ਾ ਪ੍ਰਸ਼ੰਸਾ ਕੀਤੀ ਹੈ।
ਰਾਈਟ।
ਤੇ ਜਦੋਂ ਮੈਂ ਪੋਸਟ ਦੇਖੀ ਤੇ I felt very shocked ਕਿ Sunanda ਦੇ ਨਾਲ ਇਹੋ ਜਿਹਾ ਕੁਛ ਹੋ ਰਿਹਾ and I tried her phone and but ਉਹਦਾ ਫੋਨ ਸਵਿਚ ਆਫ ਆ ਰਿਹਾ ਸੀਗਾ।
ਜੀ। ਹੂੰ
Then ਫਿਰ ਮੈਂ ਸਾਰਿਆਂ ਦੇ ਨਾਲ ਗੱਲ ਕੀਤੀ ਹੈ।
ਜੀ।
ਐਕਚੁਅਲੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਗੱਲ ਕੀਤੀ ਸਾਰਿਆਂ ਦੇ ਨਾਲ, ਜਿਹੜੇ ਕਿ ਮੇਰੇ ਇਨਰ ਸਰਕਲ ਦੇ ਵਿੱਚ ਸਾਰੇ ਜਾਣੇ ਸੀਗੇ, ਕਿ Sunanda ਦੀ ਜਿਹੜੀ ਗੱਲ ਹੈ ਆਪਾਂ ਦੀ ਪਾਰਟੀ ਨੂੰ ਵੀ ਰੱਖਣੀ ਚਾਹੀਦੀ ਹੈ, ਸਾਰਿਆਂ ਨੂੰ ਕਰਨੀ ਚਾਹੀਦੀ ਵੀ ਕਿਸੇ ਕੱਲ੍ਹ ਨੂੰ ਕਿਸੇ ਦੇ ਨਾਲ ਵੀ ਹੋ ਸਕਦਾ।
ਜੀ।
ਤੇ ਮੈਮ ਨੇ, ਭਗਵੰਤ ਮਾਨ ਸਰ ਨੇ ਉਹਦੇ 'ਤੇ ਐਕਸ਼ਨ ਲਿਆ ਐਂਡ ਗੱਲ ਸੁਣੀ ਹੈ।
ਜੀ।
ਔਰ ਵਿਮਨਸ ਡੇ ਦਾ, ਮੈਂ ਕਹਿੰਦੀ ਇੰਟਰਨੈਸ਼ਨਲ ਵਿਮਨਸ ਡੇ ਦਾ ਸਭ ਤੋਂ ਵਧੀਆ ਗਿਫਟ ਜੇ ਕਹਿ ਸਕਦੇ ਹਾਂ ਇੱਕ ਔਰਤ ਵਾਸਤੇ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਲਿਆ ਹੈ।
ਜੀ।
ਐਂਡ ਰਾਜਗਿੱਲ ਮੈਮ ਨੇ ਵੀ ਉਸੇ ਟਾਈਮ ਇਮੀਡੀਏਟਲੀ ਐਕਸ਼ਨ ਲਿਆ ਹੈ, which is really good.
Right.
And ਇਹਦੇ ਨਾਲ ਇਹ ਹੈ ਕਿ Sunanda ਜੀ ਇੱਕ ਰੋਲ ਮਾਡਲ ਦੀ ਤਰ੍ਹਾਂ ਬਾਹਰ ਆਏ ਹੈ, ਹੋਰ ਬਹੁਤ ਸਾਰੀਆਂ ਕੁੜੀਆਂ ਨੂੰ ਇਨਕਰੇਜਮੈਂਟ ਦਿੱਤੀ ਹੈ, ਕਿਉਂਕਿ ਕਈਆਂ ਨੂੰ ਬਹੁਤ ਡਰ ਲੱਗਦਾ ਹੈ ਇੰਟਰਨਲੀ ਕਿ ਅਸੀਂ ਇਮੇਜ ਕੌਨਸ਼ੀਅਸ ਹੋ ਜਾਂਦੇ ਹਾਂ, ਖਾਸ ਕਰਕੇ ਆਰਟਿਸਟ।
ਹੂੰ ਯੈਸ। ਹੂੰ ਜੀ।
ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਕੁਛ ਗੱਲ ਕਰਾਂਗੇ, ਸਾਡੀ ਸੁਣਵਾਈ ਹੋਊਗੀ ਕਿ ਨਹੀਂ ਹੋਊਗੀ, ਕੱਲ੍ਹ ਨੂੰ ਸਾਡੇ ਨਾਲ ਕੋਈ ਕੰਮ ਕਰੂਗਾ ਕਿ ਨਹੀਂ ਕਰੂਗਾ।
ਜੀ।
They are very image conscious.
ਹੂੰ
ਤੇ ਦੂਜਾ ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਹੈ ਕਿ ਪੋਲੀਟੀਕਲੀ ਕੋਈ ਸਾਡਾ ਸਾਥ ਦਊਗਾ ਕਿ ਨਹੀਂ ਦਊਗਾ, ਕਿਉਂਕਿ ਪੋਲੀਟੀਕਲੀ ਹਮੇਸ਼ਾ ਤੋਂ ਹੀ ਅਸੀਂ ਪਿੱਛੇ ਦੇਖਿਆ ਹੈ, ਕੋਈ ਪੈਸੇ ਦੇ ਦਿੰਦਾ ਹੈ ਜਾਂ ਕਿਸੇ ਦਾ ਕੋਈ ਇਨਰ ਸਰਕਲ ਹੁੰਦਾ ਹੈ, ਕੋਈ ਕਿਸੇ ਦੀ, ਬਹੁਤ ਸਾਰੇ ਜਿਹੜੇ ਪੋਲੀਟੀਸ਼ਨ ਹੈ ਫਰੈਂਡ ਸਰਕਲ ਦੇ ਵਿੱਚ ਇਹ ਨਹੀਂ ਵੇਂਹਦੇ ਕਿ ਕੋਈ ਗਲਤ ਹੈ, ਇਹ ਜ਼ਰੂਰ ਵੇਖ ਲੈਂਦੇ ਆ ਕਿ ਇਹ ਮੇਰਾ ਫਲਾਣਾ ਦੋਸਤ ਹੈ, ਹੈ ਨਾ, ਤੇ ਇਹ ਨਹੀਂ ਵੇਂਹਦੇ ਵੀ ਕਿਸੇ ਦੀ ਕੁੜੀ ਨਾਲ ਧੱਕਾ ਹੋਇਆ।
ਜੀ ਜੀ। ਬਿਲਕੁਲ। ਹੂੰ ਹੂੰ ਬਿਲਕੁਲ।
ਸੋ ਇਹੋ ਜਿਹੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਕਈਆਂ ਨੂੰ ਇਹ ਲੱਗਦਾ ਵੀ ਇਹਦਾ ਸਿੱਟਾ ਕਿਤੇ ਕੁਛ ਵੀ ਨਾ ਨਿਕਲੇ, ਐ ਨਾ ਹੋਵੇ।
Right.
But I really feel proud ਕਿ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਨੇ ਇਹਦੇ ਉੱਤੇ ਬਹੁਤ ਵਧੀਆ ਐਕਸ਼ਨ ਲਿਆ, ਜਿਹਦੇ ਨਾਲ ਬਹੁਤ ਸਾਰੀਆਂ ਸਾਡੀਆਂ ਭੈਣਾਂ ਨੂੰ ਇਨਕਰੇਜਮੈਂਟ ਮਿਲੀ ਹੋਣੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜੇ ਕੋਈ ਵੀ ਗੱਲ ਰੱਖੀ ਜਾਊਗੀ ਔਰ ਜੇ ਕਿਸੇ ਨਾਲ ਵੀ ਕੋਈ ਧੱਕਾ ਹੋ ਰਿਹਾ ਹੋਊਗਾ, Not only girls, ਜੇ ਕਿਸੇ ਮੁੰਡੇ ਦੇ ਨਾਲ ਵੀ ਧੱਕਾ ਹੋਊਗਾ।
ਜੀ। ਹੂੰ ਜੀ।
I think ਉਸ ਤੋਂ ਬਾਅਦ ਸਿੰਗਰ ਨੇ kaka ji, Shree Brar, everybody come forward.
ਹੂੰ ਸ਼੍ਰੀ Brar, ਹਾਂਜੀ।
I think ਸਾਰਿਆਂ ਨੂੰ ਆਉਣਾ ਚਾਹੀਦਾ ਹੈ ਔਰ ਗੱਲ ਰੱਖਣੀ ਚਾਹੀਦੀ ਹੈ।
right, ਬਿਲਕੁਲ। ਰਾਈਟ, ਕਿਉਂਕਿ ਇਹ ਇੱਕ ਟਾਈਮ ਜਦੋਂ 2-3 ਦਿਨ ਤੱਕ ਇਹ ਮੁੱਦਾ ਕੁਝ ਖਾਸ ਭਖ ਨਹੀਂ ਪਾਇਆ ਹੈ ਨਾ, ਜਦ ਕਿ ਗੱਲ ਬਾਰ-ਬਾਰ ਸਾਹਮਣੇ ਆ ਰਹੀ ਸੀ। ਭਖਣ ਇਨ ਦਾ ਸੈਂਸ ਕਿ ਮੀਡੀਆ 'ਚ ਕੋਈ ਬੰਦਾ ਸ਼ਾਇਦ ਪੱਖ ਰੱਖਣ ਦੀ ਫੇਵਰ 'ਚ ਨਹੀਂ ਸੀ ਜਾਂ ਸ਼ਾਇਦ ਕੈਲਕੂਲੇਟ ਕਰ ਰਹੇ ਸੀ ਕਿ ਕੀ ਪ੍ਰੋਸੈਸ ਹੋਏਗਾ, ਬਟ ਤੁਸੀਂ ਪੱਖ ਰੱਖਿਆ। ਉਸ ਤੋਂ ਬਾਅਦ ਇੱਕ ਇੱਕ ਕਰਕੇ ਬਹੁਤ ਕਲਾਕਾਰ, ਮੰਨਤ ਨੂਰ ਨੇ ਪੋਸਟ ਪਾਈ, ਸ਼੍ਰੀ ਬਰਾੜ ਦੀ ਗੱਲ ਕਰਦੇ ਉਹਨਾਂ ਨੇ ਆਪਣੀ ਸਟੇਟਮੈਂਟ ਰੱਖੀ, ਐਂਡ ਕਾਕਾ ਜੀ, ਬੱਬੂ ਮਾਨ ਸਾਹਿਬ, ਕਾਫੀ ਜਣਿਆਂ ਨੇ, ਸੋਨਮ ਬਾਜਵਾ। ਬਟ ਤੁਹਾਨੂੰ ਕੀ ਲੱਗਦਾ ਕਿ ਇੰਡਸਟਰੀ ਦੇ ਵਿੱਚ ਇਹ ਚੀਜ਼ ਤਾਂ ਸ਼ੁਰੂ ਤੋਂ ਹੀ ਹੁੰਦੀ ਆ ਰਹੀ ਹੈ, ਹੈ ਨਾ? ਬਹੁਤ ਸਾਰੇ ਕਲਾਕਾਰ ਨੇ ਜਿਹੜੇ ਬਹੁਤ ਟੈਲੈਂਟਡ ਨੇ, ਅੱਜ ਵੀ ਬੈਠੇ ਹੋਏ ਨੇ, ਬਟ ਇਸੇ ਬੌਂਡ ਸਿਸਟਮ ਦੇ ਚੱਕਰ ਦੇ ਵਿੱਚ ਉਹਨਾਂ ਦਾ ਕਰੀਅਰ ਵੀ ਕਿਤੇ ਨਾ ਕਿਤੇ ਵੈਨਿਸ਼ ਹੋ ਗਿਆ ਜਾਂ ਕਹਿ ਲਓ ਕਿ ਖਤਮ ਹੋ ਗਿਆ, ਹੈ ਨਾ?
ਸਫਰ ਕਰਦਾ, ਐਬਸੋਲਿਊਟਲੀ।
ਤੁਸੀਂ ਕਿੰਨਿਆਂ ਕੁ ਨੂੰ ਜਾਣਦੇ ਹੋ?
ਹਾਂ,
ਕਦੀ ਕਿਸੇ ਨਾਲ ਗੱਲਬਾਤ ਹੋਈ ਹੈ? ਤੁਹਾਨੂੰ ਕਦੀ ਇਹੋ ਜਿਹੀ ਚੀਜ਼ ਨੂੰ ਫੇਸ ਕਰਨ ਦਾ ਇੱਕ ਟਾਈਮ ਆਇਆ ਲਾਈਫ ਦੇ ਵਿੱਚ ਕਿ ਬੌਂਡ ਹੋ ਜਾ, ਸਾਈਨ ਕਰ ਲੈਂਦੇ ਆ?
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਬਹੁਤ ਸਾਰੇ ਆਰਟਿਸਟ ਜਿਹੜੇ ਉਹ ਡਿਪਰੈਸ਼ਨ 'ਚ ਚਲ ਜਾਂਦੇ ਆ, ਉਹਨਾਂ ਦੀ ਸਟ੍ਰੈਸ ਲੈਵਲ ਇੰਨਾ ਵੱਧ ਜਾਂਦਾ ਹੈ ਕਿ ਉਹਨਾਂ ਨੂੰ ਦੇ, ਜਿਵੇਂ Sunanda ਜੀ ਨੇ ਕਿਹਾ ਕਿ ਹੀ ਮਤਲਬ ਉਹਨਾਂ ਨੂੰ ਲੱਗਾ ਕਿ ਉਹ ਆਤਮ ਹੱਤਿਆ ਕਰ ਲੈਣ ਜਾਂ she feel like killing herself.
ਜੀ ਜੀ ਹਮ ਹਾਂਜੀ।
ਤੇ ਇਹ ਜੀ ਇੱਕ ਮੈਂਟਲ ਹਰਾਸਮੈਂਟ ਜਿਹੜੀ ਹੈ, ਮੈਂ ਕਹਿੰਦੀ ਹਾਂ ਕਿ ਇਹਦੀ ਜਿਹੜੀ ਸਜ਼ਾ ਹੈ ਇਕੁਅਲ ਟੂ ਡੈਥ ਸੈਂਟੈਂਸ ਹੋਣੀ ਚਾਹੀਦੀ ਹੈ, ਜੇ ਕਿਸੇ ਨੂੰ ਤੁਸੀਂ ਇੰਨੇ ਲੈਵਲ ਦੇ ਉੱਤੇ ਮੈਂਟਲ ਹਰਾਸ ਕਰਦੇ ਹੋ। ਔਰ ਬਹੁਤ ਸਾਰੇ ਇਹੋ ਜਿਹੇ ਆਰਟਿਸਟ ਵੀ ਹੈ ਜਿਹੜੇ ਗਾਣਿਆਂ ਦੇ ਬੌਂਡ ਦੇ ਚੱਕਰ 'ਚ ਜਾਂ ਇਹੋ ਜਿਹੇ ਚੱਕਰ 'ਚ ਉਹਨਾਂ ਨੂੰ ਮਾਰ ਵੀ ਦਿੱਤਾ ਗਿਆ ਹੈ।
ਜੀ।
ਮੈਨੂੰ ਲੱਗਦਾ ਹੈ ਕਿ Sidhu moosewala ਦਾ ਕੇਸ ਵੀ ਇਸ ਤਰੀਕੇ ਦੇ ਨਾਲ ਹੀ ਕੁਛ ਮੈਟਰ ਸੀਗਾ, ਜਿੱਥੋਂ ਲੜਾਈ ਸ਼ੁਰੂਆਤ ਹੋਈ ਸੀਗੀ।
ਜੀ।
ਸੋ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਕਿ ਇੰਟਰਨਲੀ ਇੰਡਸਟਰੀ ਦੇ ਵਿੱਚ ਚੱਲਦੀਆਂ ਨੇ, ਔਰ ਜ਼ਿਆਦਾਤਰ ਆਰਟਿਸਟ ਇਮੇਜ ਕੌਨਸ਼ੀਅਸ ਹੋਣ ਕਰਕੇ ਇਹ ਸਾਰੀਆਂ ਚੀਜ਼ਾਂ ਬਾਹਰ ਬੋਲਦੇ ਨਹੀਂ ਔਰ ਖੁਦ ਵਿੱਚ ਘੁੱਟ ਜਾਂਦੇ ਆ, ਔਰ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਦੂਜਾ ਬੰਦਾ ਕੋਈ ਕੰਮ ਨਹੀਂ ਦਊਗਾ।
ਜੀ। ਰਾਈਟ।
I believe ਕਿ ਸਾਰਿਆਂ ਨੂੰ ਬਾਹਰ ਆ ਕੇ ਬੋਲਣਾ ਚਾਹੀਦਾ ਹੈ ਔਰ ਇੱਕ ਯੂਨਿਟੀ ਰੱਖਣੀ ਚਾਹੀਦੀ ਹੈ। ਇੱਕ ਫਿਲਮ ਫਰਟਰਨਿਟੀ ਦੀ ਇੱਕ ਆਰਗੇਨਾਈਜੇਸ਼ਨ ਮੈਨੂੰ ਲੱਗਦਾ ਹੈਗੀ ਹੈ ਪੰਜਾਬ ਦੇ ਵਿੱਚ, ਬਟ the ਵੇ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ, they were not working like that, because Bombay ਦੇ ਵਿੱਚ ਜੇ ਕੋਈ ਆਰਗੇਨਾਈਜੇਸ਼ਨ ਫਿਲਮ ਫਰਟਰਨਿਟੀ ਦੀ ਹੈਗੀ ਹੈ ਤੇ ਜੇ ਕੋਈ ਵੀ ਕੇਸ ਸਬਮਿਟ ਹੁੰਦਾ ਤੇ ਉਹਨੂੰ ਉਹਦੇ ਉੱਤੇ ਧਿਆਨ ਦਿੱਤਾ ਜਾਂਦਾ ਹੈ।
right. ਰਾਈਟ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਹੈ, ਜੇ ਉੱਥੇ ਕੋਈ ਫੈਸਲਾ ਨਹੀਂ ਹੁੰਦਾ, ਉਸ ਤੋਂ ਬਾਅਦ ਜਿਹੜਾ ਆ ਪਬਲਿਕਲੀ ਇਸ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਡਿਸਕਸ ਹੋਣੀਆਂ ਚਾਹੀਦੀਆਂ।
ਜੀ।
ਬਟ ਪੰਜਾਬ ਦੇ ਵਿੱਚ ਇਹੋ ਜਿਹੀ ਨਹੀਂ ਸੀਗੀ, ਇਸੇ ਕਰਕੇ Sunanda ਨੂੰ ਮਤਲਬ ਕਾਫੀ ਮੈਨੂੰ ਲੱਗਦਾ ਹੈ ਕਿ ਸਹਿਣ ਤੋਂ ਬਾਅਦ ਬਾਹਰ ਆ ਕੇ ਹਿੰਮਤ ਕਰਕੇ ਗੱਲ ਕਰਨੀ ਪਈ, and I hats off to her ਕਿ ਜਿਹਨੇ ਇੰਨੀ ਹਿੰਮਤ ਕੀਤੀ ਹੈ।
ਡੈਫੀਨਿਟਲੀ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਇੰਨੀ ਹਿੰਮਤ ਦਿਖਾਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਆਰਟਿਸਟ ਤਾਂ ਵਿਚਾਰੇ ਮੈਨੂੰ ਲੱਗਦਾ ਹੈ ਕਿ ਪਿੱਛੇ ਹੀ ਹੋ ਕੇ ਬੈਠ ਗਏ। ਹੁਣ Himanshi Khurana is one of them. 2017 ਤੋਂ ਲੈ ਕੇ ਉਹਨਾਂ ਨੇ ਕਿੰਨਾ ਡਿਪਰੈਸ਼ਨ ਚੱਲਿਆ ਹੈ ਨਾ ਕੁਝ ਚੀਜ਼ਾਂ ਕਰਕੇ। ਬਟ ਹਰ ਪਹਿਲੂ ਦੇ ਦੋ ਪੱਖ ਹੁੰਦੇ ਆ। ਹੁਣ ਇੱਕ ਪਾਸੇ ਅਸੀਂ Sunanda ਦੀਆਂ ਪੋਸਟ ਦੇਖ ਰਹੇ ਹਾਂ, ਦੂਜੇ ਪਾਸੇ ਉਹਨਾਂ ਦੀਆਂ ਪ੍ਰੀਵੀਅਸ ਇੰਟਰਵਿਊਜ਼ ਕਲਿੱਪ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਉਹ pinky dhaliwal ਨੂੰ ਆਪਣਾ ਬਾਈ ਦੱਸ ਰਹੀ ਹੈ ਕਿ ਫਾਦਰ ਸਮਾਨ ਹੈ, ਹੈ ਨਾ, ਵਾਈਫ ਨੂੰ ਦੀਦੀ ਆਖ ਰਹੇ ਨੇ, ਬੱਚਿਆਂ ਨੂੰ ਇੱਕ ਵਿਆਹ ਦੀ ਕਮਿਟਮੈਂਟ ਸਟੇਟਮੈਂਟ ਉਹਨਾਂ ਨੇ ਲਿਖ ਕੇ ਪਾਈ ਹੈ, ਦੂਸਰੇ ਪਾਸੇ ਕਹਿ ਰਹੇ ਨੇ ਕਿ ਮਤਲਬ ਮੇਰੇ ਬ੍ਰਦਰ ਨੇ ਜਾਂ ਫੈਮਿਲੀ ਬਣ ਚੁੱਕੇ ਹਾਂ ਅਸੀਂ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕੁਝ ਵੀ ਨਹੀਂ ਹੁੰਦੀ ਸੀ, ਮੈਨੂੰ ਉਹਨਾਂ ਨੇ ਹੀ ਬਣਾਇਆ, ਇਨਫੈਕਟ ਮੈਂ ਬੜਾ ਤੰਗ ਵੀ ਕੀਤਾ। ਸੋ ਇਹੋ ਜਿਹੀਆਂ ਚੀਜ਼ਾਂ ਜਦੋਂ ਬਾਹਰ ਆ ਰਹੀਆਂ ਨਾ, ਤੇ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਵੱਖੋ ਵੱਖ ਸਵਾਲ ਜਿਹੜੇ ਨੇ ਉਹ ਖੜ ਰਹੇ ਨੇ।
ਵੇਖੋ ਜੀ, ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਸੇ ਦੇ ਨਾਲ ਬਾਉਂਡ ਹੁੰਦੇ ਹੋ ਜਾਂ ਕਿਸੇ ਦੇ ਘਰੇ ਜਾਂਦੇ ਹੋ, ਤੁਹਾਡਾ ਉਦੋਂ ਬਿਹੇਵੀਅਰ ਜਾਂ mental state of mind different ਹੁੰਦਾ ਆ, ਠੀਕ ਹੈ।
ਜੀ।
ਪਹਿਲੇ ਪਹਿਲੇ ਸਾਲਾਂ ਦੇ ਵਿੱਚ ਤੁਸੀਂ ਕਿਸੇ ਬੰਦੇ ਨੂੰ ਨਹੀਂ ਜਾਣ ਪਾਉਂਦੇ ਕਿ ਉਹ ਇਨਸਾਨ ਕਿਹੋ ਜਿਹਾ ਆ, ਠੀਕ ਹੈ।
ਜੀ।
ਉਦੋਂ ਤੁਹਾਨੂੰ ਉਹ ਰੱਬ ਦਾ ਰੂਪ ਹੀ ਲੱਗਦਾ ਹੈ, because ਤੁਸੀਂ ਵੀ ਇੰਨੇ ਮੈਂਟਲੀ ਮੈਚੁਰ ਨਹੀਂ ਹੋਏ ਹੁੰਦੇ ਔਰ ਤੁਹਾਨੂੰ ਦੀਨ ਦੁਨੀਆ ਦਾ ਪਤਾ ਨਹੀਂ ਹੁੰਦਾ, ਖਾਸ ਕਰਕੇ ਜਿਹੜੀ ਕੁੜੀ ਪਿੰਡੋਂ ਉੱਠ ਕੇ ਆਈ ਹੋਵੇ, ਠੀਕ ਹੈ।
ਰਾਈਟ, ਪਤਾ ਨਹੀਂ। ਹੂੰ ਹੂੰ ਜੀ।
ਔਰ ਇੱਥੇ ਜਿਹੜੇ ਫਾਸਟ ਚੱਲਣ ਵਾਲੇ ਲੋਕੀ ਆ, ਉਹ ਕਿਸ ਤਰੀਕੇ ਨਾਲ ਤੁਹਾਨੂੰ ਉਲਝਾਉਂਦੇ ਨੇ ਆਪਣੀਆਂ ਗੱਲਾਂ 'ਚ ਜਾਂ ਆਪਣਾ ਸਾਰਾ ਕੁਛ ਆਲਾ ਦੁਆਲਾ ਵਿਖਾ ਕੇ, ਬੰਦੇ ਨੂੰ ਨਹੀਂ ਸਮਝ ਲੱਗਦਾ ਇਹ ਸਾਰਾ ਕੁਛ, ਠੀਕ ਹੈ।
ਹੂੰ ਜੀ। ਹੂੰ ਰਾਈਟ।
ਔਰ ਜਦੋਂ ਉਹਨੂੰ ਫੈਮਿਲੀ ਵਾਂਗੂ ਰੱਖਿਆ ਜਾਂ ਕੁਛ ਵੀ ਕੀਤਾ ਜਾਂ ਉਹਨੂੰ ਤਿਆਰ ਕੀਤਾ ਗਾਣਿਆਂ ਵਾਸਤੇ ਜਾਂ ਉਹ 'ਤੇ ਮਿਹਨਤ ਕੀਤੀ ਹੈ, ਉਹਦੇ ਤੋਂ ਰੈਵਨਿਊ ਵੀ ਤੇ ਆਇਆ ਹੈ, ਇਕੱਲਾ ਕੋਈ ਸੋਸ਼ਲ ਵਰਕ ਤੇ ਨਹੀਂ ਕੀਤਾ।
ਹੂੰ ਹਾਂਜੀ। ਰਾਈਟ।
ਜੇ ਤੁਸੀਂ ਕੋਈ ਇਨਸਾਨ ਕਿਸੇ ਨੂੰ ਕਹੇ ਕਿ ਮੈਂ ਸਿਰਫ ਜੀ ਉਹਨੂੰ ਘਰ ਰੱਖਿਆ ਸੀਗਾ, ਐਵੇਂ ਤੇ ਕੋਈ ਵੀ ਨਹੀਂ ਕਿਸੇ ਨੂੰ ਘਰ ਰੱਖਦਾ।
ਹੂੰ
If you think so ਕਿ that person is talented, ਤਦ ਹੀ ਤੁਸੀਂ ਰੱਖਿਆ ਨਾ।
ਰੱਖਦਾ, ਯੈਸ। ਹੂੰ ਜੀ।
ਤੁਹਾਡਾ ਵੀ ਉਹਦੇ ਪਿੱਛੇ ਮੀਨ ਐਂਡ ਮੋਟਿਵ ਇਹੀ ਸੀਗਾ ਕਿ ਮੈਨੂੰ ਇਹਦੇ ਪਿੱਛੋਂ ਪੈਸੇ ਆਉਣਗੇ, ਠੀਕ ਹੈ।
ਰਾਈਟ।
ਤੁਸੀਂ ਉਹਨਾਂ ਤੋਂ ਰੈਵਨਿਊ ਕਮਾਇਆ, ਤੁਸੀਂ ਪੈਸੇ ਕਮਾਏ, ਉਹਨੂੰ ਘਰ ਰੱਖਿਆ।
ਹੂੰ
ਫਿਰ ਉਸ ਤੋਂ ਬਾਅਦ ਉਹ ਬੰਦਾ ਇਸੇ ਤਰੀਕੇ ਦੇ ਨਾਲ ਸੋਚਦਾ, ਚਲੋ ਠੀਕ ਹੈ ਵੀ ਇਹਨਾਂ ਨੂੰ ਰੈਵਨਿਊ ਆ ਰਿਹਾ, ਮੈਨੂੰ ਮੇਰਾ ਨਾਮ ਬਣ ਰਿਹਾ, ਬਟ ਕਿੰਨੇ ਸਾਲ ਤੱਕ?
ਹੂੰ ਹੂੰ
ਇੱਕ ਟਾਈਮ ਤੱਕ ਤੁਸੀਂ ਇਹ ਸਾਰੀਆਂ ਚੀਜ਼ਾਂ ਬੋਲਦੇ ਹੋ। ਬਟ ਮੈਂ ਕਹਿੰਦੀ ਉਹ ਧੰਨ ਆ ਕੁੜੀ ਜਿਹੜੇ ਇੰਨੇ ਸਾਲ ਉਹਨੇ ਸਹੀ ਹੈ ਗੱਲ, ਬਟ ਚਲੋ ਉਹਨਾਂ ਦੇ ਵਿਚਕਾਰ ਜਿਹੜੀਆਂ ਵੀ ਗੱਲਾਂ ਹੋਈਆਂ ਨੇ, ਮੈਂ ਜਿਵੇਂ ਸੁਣਨ 'ਚ ਗੱਲ ਆਈ ਹੈ ਕਿ ਉਹਨੂੰ ਵਿਆਹ ਦੀ ਕਮਿਟਮੈਂਟ ਕੀਤੀ ਸੀਗੀ ਜਾਂ ਵਟਐਵਰ it is.
ਸਹੀ ਜੀ। ਰਾਈਟ ਰਾਈਟ। ਹਾਂ।
ਚਲੋ ਅਗਲੀ ਨੇ ਸੋਚਿਆ ਹੋਣਾ ਹੈ ਕਿ ਮੇਰਾ ਹੀ ਘਰ ਹੈ, ਮੇਰੇ ਘਰ ਦੇ ਵਿੱਚ ਪੈਸੇ ਜਾ ਰਹੇ ਹੈ, ਮੈਂ ਇਸੇ ਘਰ 'ਚ ਰਹਿਣਾ ਹੈ।
ਹੂੰ ਜੀ। ਰਾਈਟ।
ਇੱਕ ਇਨਸਾਨ, ਇੱਕ ਕੁੜੀ ਦਾ ਜਿਹੜਾ ਸਟੇਟ ਆਫ ਮਾਈਂਡ ਹੈ, ਉਹ ਸੋਚ ਲੈਂਦਾ ਹੈ ਇਹ ਸਾਰੀਆਂ ਗੱਲਾਂ ਤੇ ਫਿਰ ਕਿਤੇ ਨਾ ਕਿਤੇ ਉਹ ਗੱਲ ਨੂੰ ਉਹ ਸਹਿਣ ਕਰ ਲੈਂਦਾ।
ਹੂੰ ਜੀ। ਹੂੰ
ਪਰ ਜਦੋਂ ਉਹਦੇ ਨਾਲ ਵਿਆਹ ਦੀਆਂ ਕਮਿਟਮੈਂਟਸ ਨੂੰ ਲੈ ਕੇ ਵੀ ਬਾਅਦ ਦੇ ਵਿੱਚ ਕੋਈ ਗੱਲਾਂ ਸਿਰੇ ਨਹੀਂ ਚੜੀਆਂ, ਠੀਕ ਹੈ, ਤੇ ਫਿਰ ਉਹਨੂੰ ਲੱਗਾ ਹੋਣਾ ਹੈ ਕਿ ਮੇਰੇ ਪੱਲੇ ਪਿਆ ਕੀ ਹੈ, ਠੀਕ ਹੈ।
ਹੂੰ
ਚਲੋ ਮੰਨਿਆ ਇਹਨਾਂ ਨੇ ਮੈਨੂੰ ਬਣਾਇਆ, ਮੈਂ ਇਹਨਾਂ ਦੀ ਇੱਜ਼ਤ ਕਰਦੀ ਹਾਂ, ਰਿਸਪੈਕਟ ਕਰਦੀ ਹਾਂ, ਐਂਡ ਆਫ ਦਾ ਡੇ ਜੇ ਮੈਨੂੰ ਆਪਣੇ ਫਾਦਰ ਦਾ ਇਲਾਜ ਕਰਨ ਵਾਸਤੇ ਵੀ ਗੱਡੀ ਵੇਚਣੀ ਪੈ ਰਹੀ ਹੈ ਤੇ ਫਿਰ ਕੀ ਫਾਇਦਾ?
ਜੀ।
ਇਹ ਸਾਰੀਆਂ ਗੱਲਾਂ, ਬਹੁਤ ਸਾਰੀਆਂ ਲੋਕੀ ਨਾ ਗਹਿਰਾਈ ਦੇ ਵਿੱਚ ਇਹ ਗੱਲਾਂ ਨੂੰ ਨਹੀਂ ਸੋਚਦੇ, ਲੋਕੀ ਉੱਪਰਲੀ ਲੇਅਰ ਤੇ ਉੱਤੇ ਸੋਚਦੇ ਆ।
ਰਾਈਟ। ਹੂੰ ਹੂੰ
ਅੱਜ Sunanda sharma ਨੂੰ ਕੋਈ ਰਿਸ਼ਤਿਆਂ ਦੀ ਕਮੀ ਨਹੀਂ ਹੈਗੀ। ਮੈਂ ਕਹਿੰਦੀ pinky dhaliwal ਵਰਗੇ ਕਿੰਨੇ ਹੋਣਗੇ, ਉਹ ਤੇ ਕੁਛ ਵੀ ਨਹੀਂ, ਮਤਲਬ ਪਤਾ ਨਹੀਂ ਕਿੰਨੇ ਹੋਣਗੇ ਬਿਜ਼ਨਸਮੈਨ ਜਿਹੜੇ ਉਹਦੇ ਨਾਲ ਵਿਆਹ ਕਰਨਾ ਚਾਹੁੰਦੇ ਹੋਣਗੇ।
ਬਿਲਕੁਲ। ਹੂੰ ਜੀ। ਹੂੰ
ਕੌਣ ਨਹੀਂ ਕਰਨਾ ਚਾਹੁੰਦਾ ਹੋਗਾ? ਮੈਨੂੰ ਦੱਸੋ ਕਿਹੜੇ ਬੰਨਿਓਂ ਘੱਟ ਹੈ?
ਜੀ।
She is very talented, she is beautiful, ਠੀਕ ਹੈ, ਸਾਰਾ ਕੁਝ ਤੇ ਉਹਦੇ ਕੋਲ ਹੈਗਾ ਹੈ ਅੱਜ, ਠੀਕ ਹੈ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਰਾਈਟ।
ਉਹ ਤੇ ਇੱਕ ਮੈਨੂੰ ਲੱਗਦਾ ਕਿ ਐਥੀਕਲੀ ਕਮਿਟਡ ਹੋਊਗੀ ਕਿਸੇ ਵਰਡ ਨੂੰ ਲੈ ਕੇ ਵੀ ਚਲੋ ਜੀ, ਇਹਨਾਂ ਨੇ ਮੇਰਾ ਇੰਨਾ ਕੀਤਾ ਆ, ਚਲੋ ਇਹ ਜੇ ਰਿਸ਼ਤੇ ਦੀ ਗੱਲ ਕਰਦੇ ਆ ਤੇ ਮੈਂ ਚਲੋ ਇਹਨਾਂ ਦੇ ਬੇਟੇ ਨਾਲ ਵਿਆਹ ਕਰਾ ਲੈਂਦੀ ਹਾਂ, ਇਸੇ ਘਰ ਦੇ ਵਿੱਚ ਰਹਿ ਲੈਂਦੀ ਹਾਂ।
ਜੀ। ਰਾਈਟ।
ਅਦਰਵਾਈਜ਼ ਜੇ ਤੁਸੀਂ ਸਾਰੀ ਜਨਤਾ ਤੋਂ ਇਹ ਗੱਲ ਪੁੱਛੋ, ਅੱਜ Sunanda sharma ਨੂੰ ਰਿਸ਼ਤੇ ਦੀ ਕਮੀ ਹੋ ਸਕਦੀ ਹੈ?
ਜੀ, ਬਿਲਕੁਲ ਨਹੀਂ।
ਸੈਂਸਿਬਲ ਜਿਹੀ ਗੱਲ ਹੈ, ਉਹਨੂੰ ਵਿਚਾਰੀ ਨੂੰ ਕਿਉਂ ਕਮੀ ਹੋਊਗੀ?
ਹਾਂ, ਰਾਈਟ। ਜੀ।
ਉਹ ਇਹ ਜੋ ਵੀ ਗੱਲਾਂ ਨੇ ਨਾ, ਮੈਨੂੰ ਲੱਗਦਾ ਹੈ ਕਿ ਆਲ ਓਵਰ ਪ੍ਰੈਕਟੀਕਲੀ ਸਾਰਾ ਕੁਝ ਸੋਚਣਾ ਚਾਹੀਦਾ ਆਪਾਂ ਨੂੰ।
ਰਾਈਟ।
ਔਰ ਮੈਨੂੰ ਉਹਨਾਂ ਦੀ ਸਟੇਟਮੈਂਟ ਬਿਲਕੁਲ ਨਹੀਂ ਚੰਗੀ ਲੱਗੀ ਜੋ ਪਿੰਕੀ ਜੀ ਨੇ ਦਿੱਤੀ ਹੈ ਡਿਊਰਿੰਗ ਅਰੈਸਟ ਕਿ ਅਸੀਂ ਰੋਟੀਆਂ ਪਾਈਆਂ ਨੇ।
ਹੂੰ। ਹੂੰ।
She is not a dog.
ਯਾ।
ਤੁਸੀਂ ਉਹਨੂੰ ਰੋਟੀਆਂ ਪਾਈਆਂ ਨੇ।
ਜੀ।
ਕੁੜੀਆਂ ਵਾਸਤੇ ਇੱਜ਼ਤ ਵਾਲੇ ਸ਼ਬਦ ਯੂਜ਼ ਕਰੀਦੇ ਹੁੰਦੇ ਆ, ਠੀਕ ਹੈ।
ਹੂੰ।
ਇਹ ਸਮਾਜ ਦੇ ਵਿੱਚ ਕੁੜੀਆਂ ਦੀ ਇੱਜ਼ਤ ਬਹੁਤ ਵੱਡੀ ਹੈ, ਰਾਈਟ?
ਜੀ।
ਮੈਂ ਕਹਿੰਦੀ ਹਾਂ ਗੁਰੂ ਸਾਹਿਬ ਵੀ ਇਹੀ ਕਹਿੰਦੇ ਸੀਗੇ ਕਿ ਆਪਣੀ ਜਿਹੜੀਆਂ ਧੀਆਂ ਨੇ ਉਹ ਰਾਜੇ ਜੰਮਦੀਆਂ ਨੇ, ਰਾਈਟ?
ਹੂੰ।
ਸੋ ਇਸ ਕਰਕੇ ਜੇ ਮੈਂ ਕੁੜੀਆਂ ਦੀ ਗੱਲ ਕਰਾਂ, Sunanda ਦੀ ਗੱਲ ਕਰਾਂ, ਕਿਸੇ ਦੀ ਵੀ, ਕਦੀ ਵੀ ਕੁੜੀ ਨੂੰ ਇਸ ਤਰੀਕੇ ਦੀ ਅਲਫਾਜ਼ ਦੇ ਵਿੱਚ, ਇਸ ਤਰੀਕੇ ਦੀ ਲੈਂਗੁਏਜ ਦੇ ਵਿੱਚ ਗੱਲ ਨਹੀਂ ਕਰਨੀ ਚਾਹੀਦੀ।
ਨਹੀਂ ਕਰਨੀ ਚਾਹੀਦੀ, ਬਿਲਕੁਲ ਠੀਕ ਹੈ। ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਚੱਪਲਾਂ ਤੋਂ ਜਹਾਜ਼ਾਂ 'ਚ ਬਿਠਾਤਾ ਹੈ ਨਾ, ਬਟ ਮੈਨੂੰ ਇਹ ਲੱਗਦਾ ਹੈ ਕਿ ਤੁਸੀਂ ਜਾਣੂ ਸੀਗੇ ਨਾ ਇਸ ਚੀਜ਼ ਤੋਂ ਕਿ ਉਹਨਾਂ ਨੂੰ ਜ਼ਰੂਰਤ ਹੈ ਔਰ ਉਹਨਾਂ ਦੇ ਪਲੇਟਫਾਰਮ ਚਾਹੀਦਾ ਉਹਨਾਂ ਦੇ ਟੈਲੈਂਟ ਨੂੰ, ਤੁਸੀਂ ਖੁਦ ਮਤਲਬ ਉਹਨਾਂ ਨੂੰ ਲੈ ਕੇ ਆਏ ਹੋ।
ਵੀ ਕੋਈ ਐਬਸੋਲਿਊਟਲੀ, ਕੋਈ ਚੱਪਲਾਂ ਤੋਂ ਜਹਾਜ਼ਾਂ ਤੇ ਚੜ੍ਹਦਾ ਹੈ ਨਾ, ਆਪਣੇ ਸਿਰ ਤੇ ਚੜ੍ਹਦਾ ਆ।
ਹਾਂਜੀ, ਟੈਲੈਂਟ ਦੇ ਦਮ ਤੇ।
ਜੇ Sunanda sharma ਦੇ ਵਿੱਚ ਟੈਲੈਂਟ ਨਹੀਂ ਹੁੰਦਾ, ਜੇ ਉਹ ਨਹੀਂ ਵਧੀਆ ਗਾਉਂਦੀ ਹੁੰਦੀ, ਜੇ ਉਹਦੇ ਵਿੱਚ ਉਹ ਸਪਾਰਕ ਨਹੀਂ ਹੁੰਦਾ, ਤੇ ਤੁਸੀਂ ਕਿੱਥੋਂ ਬਿਠਾ ਦਿੰਦੇ?
ਹੂੰ। ਜੀ। ਹੂੰ।
ਤੁਸੀਂ ਕਿੰਨੇ ਕੁ ਚੱਪਲਾਂ ਤੋਂ ਆ ਚੱਕੋ ਜਾ ਕੇ, ਆ ਲਾਈਟਾਂ ਤੇ ਕਿੰਨੇ ਚੱਪਲਾਂ ਪਾ ਕੇ ਤੁਰੇ ਫਿਰਨ ਡੇ ਆ, ਉਹਨਾਂ ਨੂੰ ਚੱਕੋ ਤੇ ਜਹਾਜ਼ਾਂ 'ਚ ਬਿਠਾਓ, ਫਿਰ ਤੇ ਅਸੀਂ ਸੋਚਾਂਗੇ ਕਿ you are a social activist, ਤੁਸੀਂ ਸੋਸ਼ਲ ਵਰਕ ਕਰ ਰਹੇ ਹੋ।
ਬਿਲਕੁਲ। ਹੂੰ। ਜੀ। ਬਿਲਕੁਲ। ਬਿਲਕੁਲ ਸਹੀ। ਹੂੰ।
ਇਸ ਤਰੀਕੇ ਦੇ ਨਾਲ ਥੋੜਾ ਨਾ ਤੁਸੀਂ ਕਿਸੇ ਨੂੰ ਡੀਮੋਰਲਾਈਜ਼ ਕਰ ਸਕਦੇ ਹੋ ਜਾਂ ਇਹੋ ਜਿਹੀਆਂ ਗੱਲਾਂ ਕਰ ਸਕਦੇ ਹੋ।
ਰਾਈਟ। ਹੂੰ।
That is, ਇੱਥੋਂ ਪਤਾ ਲੱਗਦਾ ਹੈ ਕਿ ਖਾਨਦਾਨੀ ਬੰਦੇ ਦਾ ਤੇ ਇੱਥੋਂ ਪਤਾ ਲੱਗਦਾ ਹੈ ਨਵੇਂ ਨਵੇਂ ਅਮੀਰ ਬਣੇ ਦਾ।
ਹੂੰ। ਜੀ।
ਜਿਹੜੀ ਖਾਨਦਾਨੀ ਹੁੰਦੀ ਹੈ, you should know how to respect women.
ਯਾ।
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਜਿਹੜੀ ਲੈਂਗੁਏਜ ਹੈ ਜਾਂ ਤੁਹਾਡੀ ਬਾਡੀ ਲੈਂਗੁਏਜ ਹੈ, ਉਹ ਤੁਹਾਨੂੰ ਕੀ ਰਿਪਰੈਜ਼ੈਂਟ ਕਰਦੀ ਹੈ।
ਜੀ। Very right. ਇੱਕ ਪੱਖ ਤੱਕ ਤਾਂ ਇਦਾਂ ਲੱਗਦਾ ਹੈ ਕਿ ਚਲੋ ਜਦੋਂ ਵੀ ਕੋਈ ਬੰਦਾ ਕਿਸੇ ਆਰਟਿਸਟ ਨੂੰ ਸਾਈਨ ਕਰਦਾ ਤੇ ਆਬਵੀਅਸਲੀ ਉਹਦਾ ਪੀਓਵੀ ਤਾਂ ਇਹ ਹੁੰਦਾ ਹੀ ਹੈ ਕਿ ਮੈਂ ਆਪਣੇ ਆਪਣੇ ਲਈ ਵੀ ਕੁਝ ਕਰਨਾ ਹੈ। ਆਰਟਿਸਟ ਦਾ ਤਾਂ ਚਲੋ ਜ਼ਿੰਦਗੀ ਬਣੇਗੀ, ਬਟ ਇਸ ਸਟੇਟਮੈਂਟ ਤੋਂ ਬਾਅਦ ਕਾਫੀ ਜ਼ਿਆਦਾ ਲੋਕਾਂ ਦਾ ਨਜ਼ਰੀਆ ਬਦਲ ਗਿਆ, ਜਿਨ੍ਹਾਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਚੀਜ਼ਾਂ ਹੋਰ ਹੋ ਸਕਦੀਆਂ ਨੇ, ਪਰ ਇਸ ਇੱਕ ਸਟੇਟਮੈਂਟ ਨੇ ਇਹ ਤਾਂ ਦਿਖਾਤਾ ਕਿ ਰਿਸਪੈਕਟ ਪੁਆਇੰਟ ਆਫ View ਤਾਂ ਬਹੁਤ ਜ਼ਿਆਦਾ ਮਤਲਬ ਘੱਟ ਨੰਬਰ ਦੇ ਵਿੱਚ ਹੈ। ਬਟ ਮੈਂ ਇੱਕ ਗੱਲ ਜ਼ਰੂਰ ਜਾਣਨੀ ਚਾਹਾਂਗੀ ਕਿ ਜਦੋਂ ਆਰਟਿਸਟ ਨਵਾਂ ਹੁੰਦਾ, ਜਿੱਦਾਂ ਹੁਣ Sunanda ਹੈ, ਬੜੀ ਦੇਸੀ ਜੀ, ਪਿਆਰੀ ਜੀ, ਚੁਲਬੁਲੀ ਜੀ ਕੁੜੀ ਹੈ, ਇਨੋਸੈਂਟ ਜੀ ਲੱਗਦੀ ਹੈ, ਹੈ ਨਾ? ਬਟ ਮੈਂ ਇਹ ਜਾਣਨਾ ਚਾਹਾਂਗੀ ਕਿ ਜਦੋਂ ਆਰਟਿਸਟ ਵੈਰੀ ਯੰਗ ਤੇ ਉਦੋਂ ਇੰਨਾ ਜ਼ਿਆਦਾ ਸੋਰਸ ਆਫ ਇਨਕਮ ਨਹੀਂ ਹੁੰਦਾ, ਤੁਸੀਂ ਡਿਪੈਂਡੈਂਟ ਹੁੰਦੇ ਹੋ ਟੋਟਲੀ, ਜਿਹਨਾਂ ਨਾਲ ਬੌਂਡ ਹੁੰਦੇ ਹੋ, ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਕਿੱਦਾਂ ਨਿਕਲਣ ਦੇ ਲਈ ਤੁਹਾਨੂੰ ਲੱਗਦਾ ਕਿ ਇਹਦਾ ਪ੍ਰੋਸੈਸ ਹੈ, ਇਹਨੂੰ ਕਿੱਦਾਂ ਹੱਲ ਕੀਤਾ ਜਾ ਸਕਦਾ ਹੈ? ਇਹਦਾ ਹੋਰ ਕੋਈ ਰਸਤਾ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਆਪਸੀ ਸਹਿਮਤੀ ਦੇ ਨਾਲ ਦੋਨੋਂ ਮੈਂਟਲ ਪੀਸ ਨੂੰ ਧਿਆਨ 'ਚ ਰੱਖਦੇ ਹੋਏ ਰਿਸਪੈਕਟ ਪੁਆਇੰਟ ਆਫ View ਦੇ ਨਾਲ ਸੈੱਟ ਕਰ ਸਕਣ?
ਮੈਨੂੰ ਇਹ ਲੱਗਦਾ ਹੈ ਕਿ ਕਿਸੇ ਵੀ ਆਰਟਿਸਟ ਨੂੰ ਕਿਸੇ ਨਾਲ ਬੌਂਡ ਹੋਣ ਤੋਂ ਪਹਿਲਾਂ ਇੱਕ ਲੀਗਲ ਜਿਹੜਾ ਕੰਟਰੈਕਟ ਐਗਰੀਮੈਂਟ ਹੈ, ਉਹ ਆਪਣੇ ਲਾਇਰ ਤੋਂ ਪੜ੍ਹਾਉਣਾ ਚਾਹੀਦਾ ਹੈ ਸਾਰੇ ਚੰਗੇ ਤਰੀਕੇ ਦੇ ਨਾਲ, ਉਹਦੀਆਂ ਟਰਮ ਐਂਡ ਕੰਡੀਸ਼ਨਸ ਦੇਖਣੀਆਂ ਚਾਹੀਦੀਆਂ ਨੇ, ਤਦ ਹੀ ਉਹਨਾਂ ਕੰਮ ਕਰਨਾ ਚਾਹੀਦਾ ਹੈ।
ਐਗਰੀਮੈਂਟ। ਹੂੰ। ਜੀ। ਹੂੰ।
ਤਾਂ ਕਿ ਉਹ ਅੱਗੇ ਜਾ ਕੇ ਕਿਸੇ ਪ੍ਰੋਬਲਮ ਦੇ ਵਿੱਚ ਨਾ ਫਸੇ।
ਰਾਈਟ, ਜਦੋਂ Sunanda ਨੇ ਮੈਨੂੰ ਲੱਗਦਾ ਸਹਿ ਸੁਭਾਅ ਭੋਲੇ ਪਾਈ ਕਹਿ ਤਾ, ਜਿੱਦਾਂ ਉਹਨਾਂ ਨੇ ਕਿਹਾ ਉਹਨੇ ਮੰਨ ਲਿਆ। ਹੁਣ ਉਹ ਕਹਿ ਰਹੀ ਹੈ ਕਿ ਮੈਨੂੰ ਐਕਚੁਅਲੀ ਪ੍ਰੋਪਰਲੀ ਅਵੇਅਰ ਹੀ ਨਹੀਂ ਸੀ ਕਿ ਮੈਂ ਐਗਰੀਮੈਂਟ 'ਚ ਕੀ ਲਿਖਿਆ ਤੇ ਕੀ ਨਹੀਂ ਲਿਖਿਆ। ਬਟ ਇੱਕ ਆਰਟਿਸਟ ਦਾ, Sunanda ਨੇ ਕਿਹਾ ਕਿ ਜ਼ਹਿਨੀ ਬਿਮਾਰ ਹੋ ਜਾਂਦੇ ਹੋ ਤੁਸੀਂ, ਤੁਸੀਂ ਹੁਣੇ ਵੀ ਗੱਲ ਕੀਤੀ। ਤੁਹਾਨੂੰ ਕੀ ਲੱਗਦਾ ਹੈ ਕਿ ਇੱਕ ਆਰਟਿਸਟ, ਇੱਕ ਨਹੀਂ, ਇਹੋ ਜਿਹੇ ਕਿੰਨੇ ਆਰਟਿਸਟ ਨੇ ਜੋ ਗੋ ਥਰੂ ਹੋ ਰਹੇ ਨੇ, ਤੇ ਇੰਡਸਟਰੀ ਕਿੱਦਾਂ ਅੱਗੇ ਅੱਗੇ ਸਰਵਾਈਵ ਕਰੇਗੀ? ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਚੀਜ਼ਾਂ ਅੱਗੇ ਆਉਣ ਲੱਗ ਗਈਆਂ, ਵਰਨਾ ਹੋ ਤਾਂ ਬਹੁਤ ਦੇਰ ਦੀਆਂ ਰਹੀਆਂ।
ਐਕਚੁਅਲੀ ਮੈਨੂੰ ਇਹੀ ਲੱਗਦਾ ਹੈ ਕਿ ਸਾਰਿਆਂ ਨੂੰ ਆਪਣੇ ਜਿਹੜਾ ਵੀ ਕੰਟਰੈਕਟ ਜਿਹਦੇ ਨਾਲ ਕਰਦਾ ਉਹਨੂੰ ਉਹ ਵੈਲ ਅਵੇਅਰ ਹੋਣਾ ਚਾਹੀਦਾ ਉਸ ਕੰਟਰੈਕਟ ਦੇ ਪ੍ਰਤੀ, ਔਰ ਲਾਇਰ ਤੋਂ ਬਿਲਕੁਲ ਪੜ੍ਹਾ ਕੇ ਸਾਰੀਆਂ ਆਪਣੀਆਂ ਟਰਮ ਐਂਡ ਕੰਡੀਸ਼ਨਸ ਪਹਿਲੋਂ ਤੋਂ ਹੀ ਸਹੀ ਕਰਕੇ ਉਸ ਇਨਸਾਨ ਦੇ ਨਾਲ ਚੱਲਣਾ ਚਾਹੀਦਾ, which is the right point.
ਰਾਈਟ
Otherwise blindly ਕਿਸੇ ਨਾਲ ਵੀ, ਭਾਵੇਂ ਇੰਡਸਟਰੀ ਹੋਵੇ, ਭਾਵੇਂ ਆਮ ਜ਼ਿੰਦਗੀ ਹੋਵੇ, ਕਿਸੇ ਤੇ ਵੀ ਟਰਸਟ ਨਹੀਂ ਕਰਨਾ ਚਾਹੀਦਾ, because ਇੱਥੇ ਲੋਕੀ ਅੱਜ ਕੱਲ੍ਹ ਵਿਸ਼ਵਾਸ ਕਰਨ ਦੇ ਕਾਬਿਲ ਹੀ ਨਹੀਂ ਹੈਗੇ।
ਰਾਈਟ, ਬਟ ਇੱਕ ਹੋਰ ਚੀਜ਼ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੀ। ਕੱਲ੍ਹ ਹੀ ਸੰਗਦਿਲ ਵੱਲੋਂ ਜਿਨ੍ਹਾਂ ਨੇ ਪਟਾਕੇ ਪਾਉਣ ਨੂੰ ਗੀਤ ਲਿਖਿਆ, ਉਹਨਾਂ ਨੇ ਵੀ Sunanda ਤੇ ਸਵਾਲ ਚੱਕੇ ਨੇ। ਉਹਨਾਂ ਨੇ Sunanda ਤੇ ਸਵਾਲ ਚੱਕੇ ਨੇ ਵੀ ਜਿਹੜਾ ਤੇਰਾ ਗੀਤ ਹਿੱਟ ਹੋਇਆ, ਕਦੀ ਤੂੰ ਮੇਰਾ ਜ਼ਿਕਰ ਨਹੀਂ ਕੀਤਾ, ਤੂੰ ਕਦੀ ਸ਼ੁਕਰਗੁਜ਼ਾਰ ਨਹੀਂ ਹੋਈ। ਦੂਸਰਾ, ਇੱਥੇ ਨੇੜੇ ਇੱਕ ਪਿੰਡ ਹੈ ਲਾਂਡਰਾਂ ਦੇ, ਵੀ ਉੱਥੇ 2 ਕਰੋੜ ਦੀ ਜ਼ਮੀਨ ਤੇਰੇ ਕੋਲ ਕਿੱਥੋਂ ਆਈ? ਔਰ ਐਦਾਂ ਦੇ ਕੁਝ ਸਵਾਲਾਤ ਉਹਨਾਂ ਵੱਲੋਂ ਵੀ ਚੱਕੇ ਗਏ ਨੇ। ਉਹਦੇ ਲਈ ਤੁਸੀਂ ਕੀ ਨਜ਼ਰੀਆ ਰੱਖਦੇ ਹੋ?
ਵੇਖੋ ਜੀ, ਮੇਰੀ ਗੱਲ ਸੁਣੋ, ਹੀ is a writer, ਠੀਕ ਹੈ। ਪਹਿਲੀ ਗੱਲ ਤੇ ਇੱਕ ਫੇਮਸ ਸਿੰਗਰ ਨੇ ਉਹਦਾ ਗਾਣਾ ਗਾ ਦਿੱਤਾ, ਉਹ ਹੀ ਉਹਦੇ ਲਈ ਬਹੁਤ ਵੱਡੀ ਗੱਲ ਹੋਣੀ ਚਾਹੀਦੀ ਹੈ।
ਹੂੰ ਜੀ ਹੂੰ
ਉਹਨੂੰ ਥੈਂਕਫੁਲ, ਇੱਥੇ ਬਹੁਤ ਰਾਈਟਰ ਨੇ ਪੰਜਾਬ ਦੇ ਵਿੱਚ, ਵੈਰੀ ਟੈਲੈਂਟਡ, ਜਿਹੜੀ ਕਿ ਹਰ ਕੋਈ ਬੰਦਾ ਚਾਹੁੰਦਾ ਹੈ ਕਿ ਸਾਡਾ ਗਾਣਾ ਗਾ ਦਿਓ, ਠੀਕ ਹੈ।
ਹੂੰ ਜੀ ਹੂੰ ਰਾਈਟ
ਉਹਨੇ ਤੇਰਾ ਗਾਣਾ ਗਾਇਆ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਹੂੰ
ਇਸ ਤੋਂ ਵੱਡਾ thank you ਤੇਰੇ ਵਾਸਤੇ ਹੋ ਨਹੀਂ ਸਕਦਾ, ਰਾਈਟ।
ਜੀ।
ਦੂਜੀ ਗੱਲ, ਜੇ ਤੁਸੀਂ ਗੱਲ ਕਰ ਰਹੇ ਹੋ ਰੈਵਨਿਊ ਜਨਰੇਸ਼ਨ ਦੀ ਜਾਂ ਕੋਈ ਵੀ ਚੀਜ਼ਾਂ ਦੀ, ਉਹ ਤੇ ਖੁਦ ਮੰਗ ਰਹੀ ਹੈ ਪਿੰਕੀ ਧਾਲੀਵਾਲ ਤੋਂ, ਉਹ ਤੈਨੂੰ ਕਿੱਥੋਂ ਦਊਗੀ, ਠੀਕ ਹੈ।
ਹੂੰ ਹੂੰ
ਔਰ ਨਾਲੇ ਤੈਨੂੰ ਅੱਜ ਹੀ ਯਾਦ ਆਇਆ ਇਹ ਜਿਹੀ ਗੱਲ ਕਰਨ ਦਾ, ਇਹ ਗੱਲ ਤੂੰ ਉਦੋਂ ਵੀ ਕਰ ਸਕਦਾ ਸੀਗਾ, ਠੀਕ ਹੈ।
ਰਾਈਟ ਹਾਂ, ਪਹਿਲਾਂ।
ਔਰ ਇਹ ਗੱਲ ਤੈਨੂੰ ਗੱਲ ਕਰਨੀ ਚਾਹੀਦੀ ਹੈ ਤੇ ਪਿੰਕੀ ਜੀ ਤੋਂ ਮੰਗਣਾ ਚਾਹੀਦਾ ਹੈ, ਉਹਦਾ ਰੈਵਨਿਊ ਉਹਨਾਂ ਦੇ ਹੱਥ 'ਚ ਹੈ, ਜੇ ਉਹਦੇ ਕੋਲ ਹੁੰਦਾ ਤੇ ਉਹ ਵਿਚਾਰੀ ਕਿਉਂ ਮੰਗਦੀ ਉਹਦੇ ਕੋਲੋਂ।
ਹੂੰ ਹੂੰ ਜੀ
ਐਂਡ ਦੂਜੀ ਗੱਲ, ਉਹਦੇ ਕੋਲ ਜਿਹੜੀ ਵੀ ਪ੍ਰਾਪਰਟੀ ਹੈ ਜਾਂ ਕੁਛ ਵੀ ਹੈ, ਜੇ ਉਹਨੇ ਆਪਣੀ ਬਣਾਈ ਹੈ, who is he to ask her ਕਿ ਉਹਦੇ ਕੋਲ ਕਿੱਥੋਂ ਆਈ ਹੈ ਤੇ ਕਿੱਥੋਂ ਨਹੀਂ ਆਈ।
ਰਾਈਟ ਹੂੰ ਹੂੰ
ਇਹ ਤੇ ਉਹਨੂੰ ਕਿਸੇ ਨੇ ਰਾਈਟ ਦਿੱਤਾ ਹੀ ਨਹੀਂ ਇਸ ਗੱਲ ਦਾ।
ਜੀ ਰਾਈਟ ਹੂੰ
ਹਰ ਕਿਸੇ ਦੀ ਆਪਣੀ ਪਰਸਨਲ ਲਾਈਫ ਹੈ। ਜੇ ਕਿਸੇ ਕੋਲ ਪੈਸੇ ਕਿਸੇ ਨੇ ਕਮਾਏ ਆਪਣੀ ਮਿਹਨਤ ਦੇ ਨਾਲ ਜਾਂ ਸ਼ੋਅ ਲਾ ਕੇ ਕਮਾਏ ਆ ਜਾਂ ਕੁਛ ਕਰਕੇ ਕਮਾਏ ਆ, ਤੇ ਓਬਵੀਅਸਲੀ ਉਹ ਆਪਣੇ ਨਾਮ ਤੇ ਪ੍ਰਾਪਰਟੀ ਲਊਗਾ, ਕਿਸੇ ਦੇ ਨਾਮ ਤੇ ਨਹੀਂ ਲਊਗਾ।
ਜੀ ਬਿਲਕੁਲ।
ਔਰ ਜਿਹੜਾ ਉਹਦਾ ਸ਼ੇਅਰ ਬਣਦਾ ਸੀਗਾ ਉਹਨਾਂ ਤੋਂ, ਉਹ ਅੱਜ ਮੰਗ ਰਹੀ ਹੈ ਕਿਸੇ ਵੀ ਤਰੀਕੇ ਦੇ ਨਾਲ।
ਬਟ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਇੱਕ ਪਿਓ ਬਣਿਆ ਫਿਗਰ ਔਰ ਇੱਕ ਮਾਂ ਵਾਂਗੂ ਬਣੀ ਭੈਣ ਹੈ ਨਾ ਪਿੰਕੀ ਧਾਲੀਵਾਲ ਤੇ ਉਹਨਾਂ ਦੇ ਪਤਨੀ, ਜਦੋਂ ਤੁਹਾਨੂੰ ਰੱਖਦੇ ਨੇ, ਜਦੋਂ ਤੁਹਾਡੀ ਪਸੰਦ ਦੀਆਂ ਚੀਜ਼ਾਂ ਹੁੰਦੀਆਂ ਨੇ, ਤੇ I think ਕੁੜੀ ਬਹੁਤ ਸਾਰੇ ਸੁਪਨੇ ਸਜਾ ਲੈਂਦੀ ਹੈ, ਪ੍ਰੋਫੈਸ਼ਨਲ ਤੇ ਪਰਸਨਲ ਬੋਥ, ਹੈ ਨਾ? ਬਟ ਇੱਕੋ ਦਮ ਜਦੋਂ ਚੀਜ਼ਾਂ ਵਿਗੜਦੀਆਂ ਨੇ, ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਭ ਤੋਂ ਵੱਡਾ ਰੀਜ਼ਨ ਕੀ ਹੋ ਸਕਦਾ ਹੈ ਵਿਗੜਨ ਪਿੱਛੇ? ਉਹਨਾਂ ਨੇ ਬੱਚਿਆਂ ਵਾਂਗੂ Sunanda ਨੂੰ ਰੱਖਿਆ ਔਰ Sunanda ਨੇ ਵੀ ਉਹਨਾਂ ਨੂੰ ਬਣਦੀ ਇੱਜ਼ਤ ਦਿੱਤੀ ਹੈ।
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ I don't know anything about personal, ਇੰਨਾ ਮੈਨੂੰ ਕੁਛ ਨਹੀਂ ਪਤਾ। ਮੈਨੂੰ ਇਹ ਲੱਗਦਾ ਵੀ ਬਹੁਤ ਸਾਰੇ ਰਿਸ਼ਤੇ ਫੇਕ ਵੀ ਹੁੰਦੇ ਆ ਐਂਡ ਬਹੁਤ ਸਾਰੇ ਰਿਸ਼ਤੇ ਐਕਟ ਕਰਦੇ ਆ। ਜਦੋਂ ਕੋਈ ਬੰਦਾ ਕਮਾਈ ਦਾ ਸਾਧਨ ਬਣ ਜਾਂਦਾ ਹੈ ਤੇ ਉਸ ਤਰੀਕੇ ਦੇ ਨਾਲ ਉਹਨੂੰ ਟਰੀਟ ਕੀਤਾ ਜਾਂਦਾ ਹੈ, right?
ਜੀ। Right, maybe yes.
And maybe ਕੋਈ ਸ਼ੂਗਰ ਡੈਡੀ, ਕੋਈ ਸ਼ੂਗਰ ਬੱਚਾ ਵੀ ਬਣ ਜਾਂਦਾ ਹੈ, ਜਿੱਥੋਂ ਸ਼ੂਗਰ ਮਿਲ ਰਹੀ ਹੈ ਜਿੰਨੀ ਦੇਰ ਤੱਕ you have to be sweet with that person.
ਹੂੰ ਜੀ। ਹੂੰ
ਤੇ ਕੁਛ ਇਹੋ ਜਿਹੀਆਂ ਚੀਜ਼ਾਂ ਵੀ ਹੋ ਸਕਦੀਆਂ, because I believe they are very professional people, they know how to treat that sort of environment create ਕਰਕੇ। ਬਾਕੀ ਮੈਨੂੰ I don't know them personally, ਉਹਨਾਂ ਦਾ ਕੀ ਸਿਨੈਰੀਓ ਸੀਗਾ, ਕੀ ਨਹੀਂ ਸੀਗਾ।
ਹੂੰ ਜੀ।
ਬਾਕੀ ਇਹ ਗੱਲਾਂ ਤੇ ਹਰਟ ਹੁੰਦੀਆਂ ਹੀ ਨੇ ਵੀ ਜਿਸ ਪਰਿਵਾਰ ਦੇ ਵਿੱਚ ਤੁਸੀਂ ਕੰਮ ਕੀਤਾ ਜਾਂ ਤੁਸੀਂ ਰਹੇ ਹੋ ਐਂਡ ਤੁਹਾਡੀ ਐਕਸਪੈਕਟੇਸ਼ਨਸ ਵਿਆਹ ਤੱਕ ਦੀਆਂ ਸੀਗੀਆਂ।
ਜੀ, ਹਾਂਜੀ। ਹੂੰ
ਚਲੋ ਮੈਂ ਇਹੀ ਗੱਲ Sunanda ਨੂੰ ਕਹੂੰਗੀ ਕਿ ਉਹਦੇ ਲਈ ਰਿਸ਼ਤਿਆਂ ਦੀ ਘਾਟ ਨਹੀਂ ਹੈਗੀ, ਉਹਦੀ ਇੱਕ ਕਮਿਟਮੈਂਟ ਸੀਗੀ, ਚਲੋ ਉਹਨੇ ਨਿਭਾਈ ਜਿੱਥੋਂ ਤੱਕ ਨਿਭਾਉਣੀ ਸੀਗੀ।
ਹੂੰ
ਹਰ ਇੱਕ ਬੰਦੇ ਦਾ ਆਪਣਾ ਆਪਣਾ ਕਿਰਦਾਰ ਹੁੰਦਾ, ਜਿਹਨੇ ਜਿੱਥੋਂ ਤੱਕ ਨਿਭਾਉਣਾ ਹੁੰਦਾ, and she is bold enough ਕਿ ਉਹਨੇ ਆਪਣੀ ਗੱਲ ਰੱਖੀ।
ਜੀ। ਯੈਸ,
ਐਂਡ ਸਾਰੀਆਂ ਕੁੜੀਆਂ ਨੂੰ ਆਪਣੀਆਂ ਜਿਹੜੀਆਂ ਗੱਲਾਂ ਨੇ, ਕਿਤੇ ਵੀ ਜਿਹੜੀਆਂ ਹਰਾਸਮੈਂਟ ਫੀਲ ਕਰ ਰਹੀਆਂ ਨੇ, ਜਿਨ੍ਹਾਂ ਨੂੰ ਮੈਂਟਲ ਟੈਨਸ਼ਨਸ ਨੇ ਜਾਂ whatever it is, society ਦੇ ਵਿੱਚ ਉਹਨਾਂ ਨੂੰ ਬਾਹਰ ਆ ਕੇ ਬੋਲਣਾ ਚਾਹੀਦਾ।
ਰਾਈਟ। ਹੂੰ
ਇਹ ਸਭ ਤੋਂ ਵਧੀਆ ਗੱਲ ਹੈ ਕਿ ਕੌਨਫੀਡੈਂਸ ਲੈਵਲ ਇਹਦੇ ਨਾਲ ਬੂਸਟ ਅਪ ਹੁੰਦਾ ਔਰ ਅਸੀਂ ਕਿਸੇ ਨੂੰ ਇਹ ਗੱਲ ਦਾ ਹੱਕ ਨਹੀਂ ਦਿੰਦੇ ਕਿ ਕੋਈ ਵੀ ਔਰਤਾਂ ਦਾ ਅਪਮਾਨ ਕਰੇ ਔਰ ਕਿਸੇ ਵੀ ਤਰੀਕੇ ਦੀ ਗਲਤ ਸ਼ਬਦਾਵਲੀ ਜਿਹੜੀ ਹੈ ਉਹ ਔਰਤਾਂ ਦੇ ਪ੍ਰਤੀ ਯੂਜ਼ ਕੀਤੀ ਜਾਵੇ।
ਜੀ। ਬਿਲਕੁਲ, ਬਿਲਕੁਲ ਵਾਜਿਬ ਗੱਲ ਹੈ। ਜਦੋਂ ਇਹੋ ਜਿਹੀਆਂ ਸਮੱਸਿਆਵਾਂ, ਤੁਸੀਂ ਜਿੱਦਾਂ ਕਿਹਾ ਕਿ ਕਈ ਲੋਕੀ ਡਰ ਕੇ ਆਪਣਾ ਆਪ ਦਾ ਸਟੈਂਡ ਨਹੀਂ ਲੈ ਪਾਉਂਦੇ ਹੈ ਨਾ, ਕਾਕਾ ਜੀ ਨੇ ਵੀ ਇਹ ਗੱਲ ਕਹੀ ਹੈ। Sunanda ਵੀ ਹੁਣ ਕੰਮ ਲਈ ਬੇਸਿਕਲੀ ਉਸ ਨੂੰ ਪਰੇਸ਼ਾਨੀ ਆ ਰਹੀ ਹੈ, ਜੋ ਕਿ ਸ਼ਾਇਦ ਉਸ ਨੂੰ ਮਿਲ ਨਹੀਂ ਪਾ ਰਿਹਾ ਜਾਂ ਇੰਡਸਟਰੀ ਦੇ ਵਿੱਚ ਉਹਨੂੰ ਦਿੱਕਤਾਂ ਆ ਰਹੀਆਂ ਨੇ, ਜਦੋਂ ਕਿ ਉਹ ਐਡਾ ਵੱਡਾ ਨਾਮ ਬਣਾ ਚੁੱਕੀ ਹੈ। Sunanda ਕੋਈ ਵੀ ਪ੍ਰੋਜੈਕਟ ਕਰੇਗੀ ਤੇ ਬੜੀ ਵਾਜਿਬ ਗੱਲ ਹੈ ਕਿ ਉਹ ਚੱਲੇਗਾ ਹੀ ਚੱਲੇਗਾ, ਬਟ ਕੰਮ ਨਾ ਮਿਲਣ ਨੂੰ ਲੈ ਕੇ, ਫਾਈਨੈਂਸ਼ੀਅਲੀ ਡੇ ਬਾਈ ਡੇ ਵੀਕ ਹੋਣ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ, ਇੱਕ ਆਰਟਿਸਟ ਲਾਈਫ ਕਿੱਥੇ ਸਟੈਂਡ ਕਰਦੀ ਹੈ?
ਵੇਖੋ ਜੀ, ਮੈਨੂੰ ਇਹ ਲੱਗਦਾ ਹੈ ਕਿ ਸਾਰਿਆਂ ਨੂੰ ਇਹ ਲੱਗਦਾ ਕਿ ਆਰਟਿਸਟ ਕੋਲ ਬਹੁਤ ਪੈਸੇ ਹੁੰਦੇ ਆ due to her fame and publicity, ਜਦ ਕਿ ਜ਼ਰੂਰੀ ਨਹੀਂ ਵੀ ਸਾਰਿਆਂ ਦੇ ਕੋਲ ਹੋਣ, ਇਹ ਡਿਪੈਂਡ ਕਰਦਾ ਹੈ, ਠੀਕ ਹੈ।
ਜੀ। ਹੂੰ ਜੀ।
ਔਰ ਮੈਨੂੰ ਇਹ ਲੱਗਦਾ ਵੀ Sunanda ਨੂੰ ਸਭ ਤੋਂ ਪਹਿਲਾਂ ਤੇ ਜਿਹੜੀਆਂ ਵੀ ਚੀਜ਼ਾਂ ਉਹਨਾਂ ਨਾਲ ਕੰਟਰੈਕਟ ਪੱਖੀ ਜਿਹੜੀਆਂ ਆ, ਉਹ ਕਲੈਰੀਫਾਈ ਸਾਰੀਆਂ ਕਰਵਾ ਕੇ ਦੇਣੀਆਂ ਚਾਹੀਦੀਆਂ ਆ ਗਵਰਨਮੈਂਟ ਨੂੰ ਵੀ, ਜਿਹੜੀਆਂ NOCs ਜਾਂ ਵਟਐਵਰ, ਤਾਂ ਕਿ ਉਹ ਖੁੱਲ੍ਹ ਕੇ ਕੰਮ ਕਰ ਸਕੇ।
ਜੀ।
ਬਾਕੀ ਇਹ ਹੈ ਵੀ ਆਪਣੀ ਸੁਸਾਇਟੀ ਕਿਸ ਤਰੀਕੇ ਦੇ ਨਾਲ ਸਰਵ ਕਰ ਸਕਦੀ ਹੈ, ਜ਼ਿਆਦਾ ਤੋਂ ਜ਼ਿਆਦਾ Sunanda ਨੂੰ ਸ਼ੋਅ ਦੇ ਸਕਦੀ ਹੈ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਬੁਲਾ ਸਕਦੀ ਹੈ, ਔਰ ਬਾਕੀ ਤੇ ਉਹਦੇ ਗਾਣੇ ਅਸੀਂ ਸੁਣਦੇ ਹੀ ਹਾਂ, ਅਸੀਂ ਪਿਆਰ ਕਰਦੇ ਹਾਂ ਉਹਨੂੰ, ਠੀਕ ਹੈ, ਇੰਟਰਨੈਸ਼ਨਲੀ ਸਾਰੇ ਪਿਆਰ ਕਰਦੇ ਆ ਉਹਨੂੰ।
ਹੂੰ ਜੀ। ਬਿਲਕੁਲ। ਜੀ।
ਇਸ ਤਰੀਕੇ ਦੇ ਨਾਲ ਹੀ ਇੱਕ ਔਰਤ ਦੀ ਸਪੋਰਟ ਕੀਤੀ ਜਾ ਸਕਦੀ ਹੈ ਜਾਂ ਉਹਨੂੰ ਮੋਰਲੀ ਜਾਂ ਇਮੋਸ਼ਨਲੀ ਬੂਸਟ ਅਪ ਕੀਤਾ ਜਾ ਸਕਦਾ ਹੈ ਕਿ ਇਹ ਕੰਮ ਦੀ ਕਿਤੇ ਕੋਈ ਕਮੀ ਨਹੀਂ ਹੋਣੀ ਚਾਹੀਦੀ ਉਹਨੂੰ, ਸਾਰਿਆਂ ਨੂੰ ਉਹਨੂੰ ਕੰਮ ਦੇਣਾ ਚਾਹੀਦਾ ਹੈ।
ਬਿਲਕੁਲ ਸਹੀ। Interview ਨੂੰ ਮਤਲਬ ਆਪਾਂ ਖਤਮ ਕਰਦਿਆਂ ਹੋਇਆਂ ਇੱਕ ਦੋ ਗੱਲਾਂ ਹੋਰ ਕਰਾਂਗੇ। ਮੈਨੂੰ ਹਜੇ ਵੀ ਯਾਦ ਹੈ, ਕੁਛ I think ਪਿਛਲੇ ਸਾਲ ਦੀ ਗੱਲ ਹੈ ਜਾਂ ਸ਼ਾਇਦ ਉਸ ਤੋਂ ਪਿਛਲੇ ਸਾਲ ਦੀ ਐਂਡ ਆਫ the year ਦੀ ਗੱਲ ਹੈ, ਬਹੁਤ ਰੌਲਾ ਪਿਆ ਸੀਗਾ ਕਿ Sunanda Sharma ਦੇ ਸਾਰੇ ਗਾਣੇ ਡਿਲੀਟ ਕਰ ਦਿੱਤੇ ਗਏ ਹੈ ਆਫੀਸ਼ੀਅਲੀ। ਤੇ ਉਦੋਂ ਬਹੁਤ ਰੌਲਾ ਪਿਆ ਸੀ ਕਿ ਸ਼ਾਇਦ ਕੋਈ ਪੰਗਾ ਪੈ ਗਿਆ, ਪੰਗਾ ਪੈ ਗਿਆ, ਹੈ ਨਾ। ਉੱਥੋਂ ਲੈ ਕੇ Sunanda ਸਰਵਾਈਵ ਕਰਦੀ ਗਈ, ਕਰਦੀ ਗਈ, ਵਿੱਚ ਉਹਨਾਂ ਨੇ ਇੱਕ ਦੋ ਥੋੜੇ ਸ਼ੋਅ ਵੀ ਲਾਏ ਮੈਨੂੰ ਲੱਗਦਾ। ਫਿਰ ਸੁਣਨ ਦੇ ਵਿੱਚ ਆਇਆ ਕਿ ਬੀਬੀ ਰਜਨੀ, ਜੋ ਕਿ pinky dhaliwal ਦੀ ਫਿਲਮ ਹੈ, ਉਹ 'ਚੋਂ ਉਹਨੂੰ ਹੀ ਲਿਆ ਜਾਏਗਾ, ਬਟ ਫਿਰ ਖਬਰਾਂ ਆਈਆਂ ਕਿ ਨਹੀਂ, ਉਹ ਰਿਪਲੇਸ ਕਰ ਦਿੱਤਾ ਗਿਆ। ਔਰ ਫਿਰ ਉਸ ਤੋਂ ਬਾਅਦ ਕੱਟ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿੱਥੇ ਉਸ ਚੀਜ਼ ਨੂੰ ਫੀਲ ਕਰ ਪਾ ਰਹੀ ਹਾਂ। ਦਿਲਜੀਤ ਦੋਸਾਂਝ ਦੇ ਲਾਈਵ ਕਨਸਰਟ ਦੌਰਾਨ ਜਦੋਂ ਉਹਨਾਂ ਵੱਲੋਂ ਗੀਤ ਗਾਇਆ ਗਿਆ, ਇੱਕ ਕੁੜੀ Sunanda ਵਾਸ ਸਟੈਂਡਿੰਗ ਅਲੋਨ, ਕੱਲੀ ਖੜੀ ਸੀ ਔਰ ਉਹ ਇੰਨਾ ਜ਼ਿਆਦਾ ਉਸ ਵਾਈਬ ਨੂੰ ਫੀਲ ਕਰਕੇ ਸ਼ੀ ਵਾਸ ਲਾਈਕ ਕਿ ਹੁਣ ਰੋ ਦੇਗੀ ਐਂਡ ਹੁਣ ਰੋ ਦੇਗੀ। ਵੀਡੀਓ ਵੀ ਬਹੁਤ ਵਾਇਰਲ ਹੋਇਆ ਸੀ। ਤੁਸੀਂ ਸਹੀ ਕਹਿ ਰਹੇ ਹੋ ਕਿ ਪਤਾ ਨਹੀਂ ਉਹ ਕਦੋਂ ਤੋਂ ਇਸ ਚੀਜ਼ ਨੂੰ ਸਹਿੰਦੀ ਆ ਰਹੀ ਸੀ ਕਿ ਜਿਹੜਾ ਉਹ ਜ਼ਹਿਨੀ ਬਿਮਾਰ ਵਾਲੀ ਗੱਲ ਉਹਨਾਂ ਨੇ ਕੀਤੀ ਆ।
ਐਬਸੋਲੂਟਲੀ, ਇੱਕ ਕੁੜੀ ਵਾਸਤੇ it's not easy to speak front of camera ਜਦੋਂ ਉਹ ਖੁਦ ਸਫਰ ਕਰ ਰਿਹਾ ਹੋਵੇ। ਐਂਡ ਮੈਂ ਤੁਹਾਨੂੰ ਕਿਹਾ, artist are very image conscious. ਉਹਨਾਂ ਨੂੰ ਪਹਿਲੀ ਗੱਲ ਤੇ ਕਿਸੇ ਤੇ ਵਿਸ਼ਵਾਸ ਹੀ ਨਹੀਂ ਹੁੰਦਾ ਔਰ ਕਿੱਤੇ ਵਿਸ਼ਵਾਸ ਕਰੇ? ਜਿਹਨੇ ਸਭ ਤੋਂ ਜ਼ਿਆਦਾ ਜਿੱਤੇ ਵਿਸ਼ਵਾਸ ਕੀਤਾ ਹੋਵੇ, ਉਹਨੇ ਜਦੋਂ ਤੋੜਿਆ ਹੋਵੇ ਤੁਹਾਡਾ ਵਿਸ਼ਵਾਸ, that moment of time ਉਹਨੂੰ ਐ ਨਹੀਂ ਲੱਗਦਾ ਵੀ ਮੈਂ ਕਿਹਦੇ ਨਾਲ ਗੱਲ ਕਰਾਂ ਜਾਂ ਮੈਂ ਕਿੱਤੇ ਵਿਸ਼ਵਾਸ ਕਰਾਂ।
ਜੀ ਜੀ
ਇਹ ਚੀਜ਼ ਹੁੰਦੀ ਹੈ। ਔਰ ਬਾਕੀ ਤੁਹਾਨੂੰ ਪਤਾ ਹੈ ਜਿਸ ਤਰੀਕੇ ਦੇ ਨਾਲ ਆ ਜਿੰਨੇ ਕੰਪਨੀਆਂ ਵਾਲੇ ਹੁੰਦੇ ਨੇ, they are well connected to political people also, and ਪੈਸਾ ਹੁੰਦਾ ਆ ਔਰ ਕਿਸੇ ਤਰੀਕੇ ਦੇ ਨਾਲ ਕਿਸੇ ਵੀ ਸਵੀਟ ਕੈਂਡੀ ਦੀ ਤਰ੍ਹਾਂ ਕਿਸੇ ਨਾ ਕਿਸੇ ਨੂੰ ਫੰਡਿੰਗ, ਸਪੋਰਟਿੰਗ ਕਰਦੇ ਰਹਿੰਦੇ ਆ। ਸੋ ਆਰਟਿਸਟ ਨੂੰ ਇਸ ਗੱਲ ਦਾ ਵੀ ਡਰ ਲੱਗਦਾ ਹੈ ਕਿਤੇ ਨਾ ਕਿਤੇ ਮੇਰੀ ਗੱਲ ਸੁਣੀ ਜਾਊਗੀ ਕਿ ਨਹੀਂ ਸੁਣੀ ਜਾਊਗੀ, ਜੇ ਮੈਂ ਗੱਲ ਕਰੂੰਗੀ ਤੇ ਇਹ ਨਾ ਹੋਵੇ ਕਿ ਕੱਲ ਨੂੰ ਮੇਰੀ ਗੱਲ ਨਾ ਰੱਖੀ ਜਾਵੇ।
ਨਹੀਂ ਸੁਣੀ ਜਾਊਗੀ, ਹਾਂ। ਰਾਈਟ।
ਸੋ ਇਹ ਚੀਜ਼ਾਂ ਬਹੁਤ ਸਾਰੇ ਸਿਨੈਰੀਓਸ ਨੇ, ਬਟ ਮੈਂ ਵਿਸ਼ਵਾਸ ਦਵਾਉਂਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਕਿ ਆਮ ਆਦਮੀ ਪਾਰਟੀ ਇਹੋ ਜਿਹੀ ਸਰਕਾਰ ਹੈ ਕਿ ਜਿੱਥੇ ਕਿਸੇ ਵੀ ਰਿਸ਼ਤੇਦਾਰ, ਕੋਈ ਮਾਮਾ, ਤਾਇਆ, ਚਾਚਾ ਕੋਈ ਵੀ ਹੋਵੇ ਕਿਸੇ ਦਾ, ਪੋਲੀਟੀਸ਼ਨ ਦਾ ਵੀ ਹੋਵੇ, ਜਿੱਥੇ ਸਹੀ ਦੀ ਗੱਲ ਹੈ ਉਹ ਸਹੀ ਕੀਤੀ ਜਾਊਗੀ।
ਜੀ।
ਜੇ ਕਿਸੇ ਔਰਤ ਨਾਲ, ਸਾਡੀ ਭੈਣ ਨਾਲ ਧੱਕਾ ਹੋ ਰਿਹਾ, ਮਾਨ ਸਰਕਾਰ ਉਹਦੇ ਨਾਲ ਖੜੀ ਹੈ। ਐਂਡ ਨਾਲ ਹੀ ਸਾਡੇ ਕਿਸੇ ਭਰਾ ਦੇ ਨਾਲ ਵੀ ਕਿਤੇ ਵੀ ਕੋਈ ਵੀ ਉਹਨਾਂ ਨੂੰ ਪ੍ਰੋਬਲਮ ਫੇਸ ਹੋ ਰਹੀ ਹੈ, ਆਰਟਿਸਟ ਭਾਵੇਂ ਸਾਰੇ ਜਾਣੇ, we are standing with them and ਅਸੀਂ ਸੱਚ ਦਾ ਸਾਥ ਦੇਵਾਂਗੇ। ਅਸੀਂ ਕਿਸੇ ਨੂੰ ਵੀ ਮਤਲਬ ਮੈਂਟਲ ਹਰਾਸਮੈਂਟ ਦੇ ਕੇਸ ਦੇ ਵਿੱਚ ਨਹੀਂ ਪੈਣ ਦੀ ਕੋਸ਼ਿਸ਼ ਅਸੀਂ ਕਰ ਸਕਦੇ ਹਾਂ। That's what ਮੈਂ ਇੱਕ ਕੌਨਫੀਡੈਂਸ ਨਾਲ ਕਹਿ ਸਕਦੀ ਹਾਂ ਇਹ ਗੱਲ। ਔਰ ਜੇ ਕੋਈ ਵੀ ਸਾਡੀ ਭੈਣ ਪੰਜਾਬ ਦੇ ਵਿੱਚ ਇਸ ਇਸ਼ੂ ਦੇ ਨਾਲ ਜੂਝ ਰਹੀ ਹੈ ਤੇ ਉਹ ਸਾਡੇ ਵਿਮਨ ਕਮਿਸ਼ਨ ਰਾਜ ਲਾਲੀ ਗਿੱਲ ਮੈਮ ਬਹਿੰਦੇ ਆ ਮੋਹਾਲੀ, ਤੇ ਤੁਸੀਂ ਉੱਥੇ ਆ ਕੇ ਆਪਣੀ ਕੰਪਲੇਂਟ ਦਰਜ ਕਰ ਸਕਦੇ ਹੋ ਔਰ ਤੁਹਾਡੀ ਸੁਣਵਾਈ ਹੋਊਗੀ ਔਰ ਬਿਲਕੁਲ ਇਮਾਨਦਾਰੀ ਦੇ ਨਾਲ ਤੁਹਾਡੇ ਉੱਤੇ ਫੈਸਲਾ ਲਿੱਤਾ ਜਾਊਗਾ।
ਰਾਈਟ। ਸੋ ਇਸ ਵਾਰ ਵਾਂਗੂ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਰੀਸੈਂਟਲੀ ਤੁਸੀਂ ਵੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਸੋ ਉਹਦੇ ਲਈ ਮੁਬਾਰਕਬਾਦ ਹੈ। ਸੋ ਉਮੀਦ ਕੀਤੀ ਜਾ ਸਕਦੀ ਹੈ ਕਿ ਜਿੰਨੀਆਂ ਵੀ ਕੁੜੀਆਂ ਪੰਜਾਬ ਦੀਆਂ ਹੈਗੀਆਂ ਨੇ, ਜਦੋਂ ਵੀ ਉਹਨਾਂ ਨੂੰ ਇਹੋ ਜਿਹੀ ਕੋਈ ਸਮੱਸਿਆ ਆਉਂਦੀ ਹੈ ਤੇ I think ਤੁਸੀਂ ਜ਼ਰੀਆ ਬਣੋਗੇ ਉਹਨਾਂ ਦੀ ਆਵਾਜ਼ ਨੂੰ ਚੱਕਣ ਦਾ।
Thank you. ਐਬਸੋਲਿਊਟਲੀ, ਮੇਰੀਆਂ ਭੈਣਾਂ ਨੇ ਐਂਡ ਮੈਂ ਹਮੇਸ਼ਾ ਸੱਚ ਦੀ ਆਵਾਜ਼ ਚੁੱਕੀ ਹੈ ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਨੂੰ ਵੀ ਮੈਂਟਲ ਹਰਾਸਮੈਂਟ ਦਾ ਸਾਹਮਣਾ ਨਾ ਕਰਨਾ ਪਵੇ।
ਜੀ।
ਇਸੇ ਕਰਕੇ ਵਿਮਨ ਕਮਿਸ਼ਨ ਬਣੀ ਹੈ ਔਰ ਜਿੱਥੇ ਮੈਡਮ ਰਾਜ ਲਾਲੀ ਗਿੱਲ ਬਹਿੰਦੇ ਨੇ, ਮੈਂ ਤੇ ਇਹ ਕਹੂੰਗੀ ਕਿ ਉਹਨਾਂ ਕੋਲ ਜਾਣਾ ਚਾਹੀਦਾ and she is very nice. ਉਹ ਬੜੀ ਪੋਲਾਈਟਲੀ ਸਾਰਿਆਂ ਦੀ ਗੱਲ ਸੁਣਦੇ ਆ ਔਰ ਜਿੱਥੇ ਕਿਤੇ ਐਕਸ਼ਨ ਲੈਣ ਦੀ ਗੱਲ ਹੋਵੇ, ਇਮੀਡੀਏਟਲੀ ਐਕਸ਼ਨ ਹੁੰਦਾ ਹੈ, ਪਰਚਾ ਵੀ ਹੁੰਦਾ, ਜਿਵੇਂ Sunanda ਦੇ ਕੇਸ ਦੇ ਵਿੱਚ ਮਾਨ ਸਾਹਿਬ ਨੇ ਕੀਤਾ। ਐਵੇਂ ਹੀ ਸਾਡੀ ਸਰਕਾਰ ਦੇ ਵਿੱਚ ਸਾਰਿਆਂ ਦੀ ਸੁਣੀ ਜਾਊਗੀ ਔਰ ਸਾਰਾ ਕੁਝ ਵਧੀਆ ਹੋਊਗਾ।
ਵਾਹਿਗੁਰੂ ਜਿੰਨਿਆਂ ਦੀ ਉਮੀਦਾਂ ਲੱਗੀਆਂ ਨੇ ਵਾਕਈ ਔਰ ਸਿਰੇ ਚੜਨ। So thank you so very much and yes Sunanda, ਤੁਸੀਂ ਬਹੁਤ ਸਟਰੋਂਗ ਹੋ, ਸੋ ਬਸ ਇਸੇ ਤਰ੍ਹਾਂ ਅੜ ਕੇ ਖੜ ਕੇ ਪਰਮਾਤਮਾ ਨੂੰ ਹਾਜ਼ਰ ਨਜ਼ਰ ਕਰਕੇ ਡਟੇ ਰਹੋ, ਸਾਰੇ ਤੁਹਾਡੇ ਨਾਲ ਨੇ।
Welcome ਜੀ।
Sonia Mann ਦੇ ਨਾਲ ਗੱਲਬਾਤ ਕੀਤੀ ਹੈ ਔਰ ਅਸੀਂ ਦੇਖਿਆ ਕਿ ਕਿੰਨੀ ਬੇਬਾਕੀ ਦੇ ਨਾਲ ਉਹਨਾਂ ਨੇ ਆਪਣਾ ਪੱਖ ਹੀ ਨਹੀਂ ਰੱਖਿਆ, ਬਲਕਿ ਆਪਣਾ ਸਾਥ ਤੇ ਵਿਸ਼ਵਾਸ ਵੀ ਤੁਹਾਡੇ ਤੇ ਦਿਖਾਇਆ। So all the very best ਔਰ thank you ਤੁਹਾਡਾ ਸਾਰਿਆਂ ਦਾ। ਇਸੇ ਤਰ੍ਹਾਂ ਦੇਖਦੇ ਰਹਿਣਾ, ਤੁਹਾਨੂੰ ਕਰਦੇ ਰਵਾਂਗੇ ਅਪਡੇਟ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।